ਉਹ ਸੂਰਜ ਡੁੱਬਣ ਲੱਗਾ ਤੇ ਇੱਧਰ ਹੀ ਪਿੰਡ ਆ ਲਹਿੰਦੇ ਵੱਲ। ਆ ਆਪਣੇ ਨਾਲ ਫੌਜਾਂ। ਤੁਹਾਡਾ ਰੋਜ਼ਾ ਖੁੱਲਣ ਦਾ ਟਾਈਮ ਨਹੀਂ ਹੋਇਆ ਅਜੇ? ਕਿੰਨੇ ਕਿੰਨੇ ਰੋਜ਼ਾ ਰੱਖਿਆ ਤੁਹਾਡੇ ਚੋਂ ਸਾਰਿਆਂ? ਤੇ ਕਿੰਨੇ ਵਜੇ ਖੋਲਣਾ ਹੈ? ਛੇ ਵਜੇ ਤੇ ਛੇ ਪੰਜ ਤੇ ਤੇ ਛੇ ਵੱਜਣ ਚ ਪੰਜ ਮਿੰਟ ਰਹਿ ਗਏ ਆ। ਤੇ ਤੁਸੀਂ ਤੇ ਸਵੇਰ ਦਾ ਕੋਈ ਖਾਦਾ ਨਹੀਂ, ਘਰ ਨੂੰ ਜਾਓ, ਜਾ ਕੇ ਕੁਝ ਖਾ ਲਓ ਕਿ ਬਾਅਦ ਚ ਖੋਲਣਾ ਹੈ ਹੁਣ? ਕਹਿੰਦੇ ਖੋ- ਬਾਅਦ ਚ ਖਾ ਲਾਂਗੇ। ਹੈ ਆ ਹੁੰਦਾ ਪਿਆਰ, ਐਕਸਾਈਟਮੈਂਟ ਬਚਪਨ ਦੀ।
ਇਹ ਇੱਥੇ ਜੀ ਇਹ ਖੂਹੀ ਸੀ ਜੀ।
ਅੱਛਾ।
ਤੇ ਇੱਥੋਂ ਜਿਹੜਾ ਸੀ ਨਾ ਇਹ ਇਹ ਇੱਥੇ ਕਰਕੇ ਜੀ ਉਹ ਸੀ ਤੁਹਾਡੇ ਨਹਾਉਣ ਵਾਲੇ ਹੌਦੀਆਂ ਜਿਹੜੀਆਂ ਹੁੰਦੀਆਂ ਨੇ।
ਅੱਛਾ, ਅੱਛਾ,
ਉਸ ਤੋਂ ਬਾਅਦ ਇਹ ਜਗ੍ਹਾ ਜਿਹੜੀ ਏ, ਇਹ ਮਸਾਦ ਸੀ।
ਸਮਾਧ।
ਸਮਾਧ। ਉਹ ਯਾਨੀ ਇੱਕ ਇਹ ਜਦੋਂ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ ਨਾ, ਕੁਝ ਮੁਸਲਮਾਨਾਂ ਨੂੰ ਗੁੱਸਾ ਆਇਆ ਕਿ ਸਾਡੀ ਬਾਬਰੀ ਮਸਜਿਦ ਸ਼ਹੀਦ ਕੀਤੀ ਏ।
ਇਹ ਕਦੋਂ ਕੁ ਢੱਠੇ ਆ? ਹਾਂ ਹਾਂ
ਇਹ ਉਹ ਜਗ੍ਹਾ ਜੀ ਜਿੱਥੇ ਤੁਹਾਡੀ ਮਸਾਦ ਸੀ।
ਅੱਛਾ।
ਇਹ ਜੇ ਵੀ ਆਹ ਦੇਖੋ ਥੱਲੇ ਇੱਟਾਂ।
ਹਾਂ, ਬਿਲਕੁਲ।
ਅੱਸੀ ਸਾਲਾਂ ਦੇ ਵਿੱਚ ਹਿਸਟਰੀ ਸਭ ਖਤਮ ਹੋ ਗਈ ਹੈ। ਹੁਣ ਤਾਂ ਪਤਾ ਵੀ ਨਹੀਂ ਲੱਗਦਾ ਜਦੋਂ ਪੁੱਛਦੇ ਨਾ ਬਹੁਤ ਥਾਂ ਥਾਵਾਂ ਤੋਂ, ਕੋਈ ਸਥਾਨ ਸੀ, ਕੋਈ ਤਲਾਬ ਸੀ। ਸਰੋਵਰ ਨੂੰ ਕਿਉਂ ਤਲਾਬ ਕਹਿਣਾ ਪੈਂਦਾ ਇੱਥੇ ਸਮਝਣ ਵਾਸਤੇ, ਪਰ ਬਹੁਤਾਤ ਵਿੱਚ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਕੋਈ ਥਾਂ ਸੀ। ਇੰਨੀਆਂ ਨਿਸ਼ਾਨੀਆਂ ਖਤਮ ਹੋ ਚੁੱਕੀਆਂ। ਹਾਂਜੀ, ਆ ਵੀ ਪੁਰਾਣੀਆਂ ਇਮਾਰਤਾਂ ਹੀ ਹੈ ਸਾਰੀਆਂ। ਤੇ ਹੈਰਾਨ ਇਸ ਗੱਲੋਂ ਰਹੀਦਾ ਹੈ ਕਿ ਵੇਖੋ ਕਿੰਨਾ ਅਸੀਂ ਨੁਕਸਾਨ ਝੱਲਿਆ ਹੈ। ਲਿਖਿਆ ਹੈ ਪੁਸਤਕਾਂ 'ਚ ਕਿ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ sialkot ਤੋਂ ਬਾਅਦ 'ਚ ਇੱਥੇ ਆਏ ਸੀ ਤੇ ਸੱਤ ਦਿਨ ਰੁਕੇ ਸੀ ਇੱਥੇ। ਭਾਈ ਧੰਨਾ ਸਿੰਘ ਜੀ ਨੇ ਤੇ ਸਾਖੀਆਂ ਵੀ ਲਿਖੀਆਂ ਕਾਫੀ। ਆ ਵੀ ਇੱਕ ਗੁਰਦੁਆਰਾ ਸਾਹਿਬ ਹੀ ਹੈ ਜੀ, ਸੱਚ ਹੈ। ਇੱਧਰ ਦਰਵਾਜ਼ਾ ਹੋਏਗਾ, ਖਿੜਕੀਆਂ ਵੱਡੀਆਂ, ਵੱਡੇ ਝਰਨੇ, ਉੱਚੀ ਛੱਤ, ਦੋ ਮੰਜ਼ਲਾਂ ਉੱਚੀ ਛੱਤ।
ਇਸ ਵੇਲੇ ਅਸੀਂ pakistan ਵਿੱਚ ਵਿਛੜੇ ਗੁਰਧਾਮਾਂ ਦੀ ਯਾਤਰਾ ਤੇ ਹਾਂ। ਇਸ ਸਫ਼ਰ ਵਿੱਚ ਅਸੀਂ ਭਗਤ ਪੂਰਨ ਜੀ ਦੇ ਖੂਹ ਵੇਖਣ ਤੋਂ ਬਾਅਦ sahowal sialkot ਪਹੁੰਚੇ, ਜਿੱਥੇ ਸਾਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਤਿਹਾਸਕ ਅਸਥਾਨ ਦੀ ਖੋਜ ਹੈ। ਗੁਰਦੁਆਰਾ ਕਿੱਥੇ ਵੀਰੇ? ਹਾਂ, ਇਹ sahowal ਇਹੀ ਹੈ। ਅੱਛਾ, ਇੱਥੇ ਕੋਈ ਪੁਰਾਣਾ ਗੁਰਦੁਆਰਾ ਸੀ?
ਕਿੱਥੇ ਆ?
ਮੰਦਰ ਕਿੱਥੇ ਆ ਉਹ?
ਮੰਦਰ ਤੇ ਅੱਗੇ ਜਾਓਗੇ ਨਾ ਥੋੜਾ ਜਿਹਾ ਤੇ ਉਹ ਅੱਡੇ ਤੋਂ ਨਾਲ ਇਧਰੋਂ।
ਹਾਂਜੀ।
ਇਹ ਅੱਗੇ ਅੱਡਾ ਹੋਣਾ ਤੇ ਅੱਡੇ ਦੇ ਕੋਲੋਂ ਕੋਈ ਨਾ ਮੰਦਰ ਹੈ।
ਅੱਡੇ ਦੇ ਕੋਲੋਂ?
ਹਾਂਜੀ, ਮੰਦਰ ਹੈ, ਗੁਰਦੁਆਰਾ।
ਮੰਦਰ ਕਿੱਥੇ ਹੈ?
ਇੱਥੇ ਜਾਓ ਨਾ ਅੱਗੇ ਜੀ।
ਹਾਂ।
ਅੱਗੇ ਚੌਕ ਹੈ, ਨਾਲ ਹੀ ਚੌਕ ਹੈ।
ਇੱਥੇ ਮੰਦਿਰ ਕਿੱਥੇ ਆ?
ਮੰਦਰ ਪਹਿਲੇ ਹੀ ਹੋਣੀ ਹੈ।
ਕਿੱਥੇ ਹੈ, ਤੈਨੂੰ ਪਤਾ?
ਹਾਂਜੀ।
ਚੱਲ ਲੈ ਕੇ ਚੱਲ ਆ ਉਧਰ, ਕਿੱਥੇ ਆ?
ਚਲੋ ਆਜੋ।
ਚੱਲ ਚੱਲੀਏ, ਤੂੰ ਲਾ ਲਾ ਮੋਟਰਸਾਈਕਲ, ਮੈਂ ਭੱਜਦਾ ਮਗਰ।
ਅੱਛਾ, ਆਪਾਂ ਚੱਲਦੇ ਚੱਲਦੇ ਆ ਗਏ, ਤਕਰੀਬਨ ਪੰਜਾਹ ਮਿੰਟ ਲੱਗੇ ਆ। ਆਪਾਂ ਚੱਲੇ ਸੀਗੇ ਉੱਥੋਂ ਭਗਤ ਪੂਰਨ ਜੀ ਦੇ ਖੂਹ ਤੋਂ। ਆਹ ਵੇਖੋ ਨਜ਼ਾਰੇ ਲੱਗੇ ਕਿ ਨਹੀਂ? ਇੱਧਰ ਜਾਣਾ ਖੱਬੇ। ਆਪਾਂ ਆ ਗਏ ਜੀ ਹੁਣ sialkot ਦੇ ਦੂਜੇ ਪਾਸੇ। ਇੱਥੇ ਪਿੰਡ ਆ sahowal. sahowal ਪਿੰਡ ਦੀਆਂ ਗਲੀਆਂ ਦੇ ਵਿੱਚ ਚੰਗੇ ਵੇਲੇ ਆਪਾਂ ਗੱਡੀ ਪਹਿਲਾਂ ਖੜੀ ਕਰ ਦਿੱਤੀ ਹੈ ਤੇ ਵੀਰ ਬੱਚਿਆਂ ਨੂੰ ਮੈਂ ਕਿਹਾ ਵੀ ਤੁਸੀਂ ਚੱਲੋ ਮੋਟਰਸਾਈਕਲ ਤੇ ਤੇ ਅਸੀਂ ਮਗਰ ਮਗਰ ਤੁਰ ਕੇ ਆਉਂਦੇ ਆ। ਇੱਥੇ ਨਾ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਏ ਹਨ ਤੇ ਪਰ ਕਹਿੰਦੇ ਬਿਲਡਿੰਗ ਮੰਦਿਰ ਦੀ ਸ਼ੇਪ ਦੀ ਹੈ। ਚਲੋ ਆਪਾਂ ਦੇਖਦੇ ਹਾਂ ਚੱਲ ਕੇ। <laughs> ਬਸ ਖੁਸ਼ੀਆਂ ਜੀ, ਹੋਰ ਤੁਸੀਂ ਸੁਣਾਓ?
ਅੱਛਾ, ਬਿਸਮਿੱਲਾ।
ਠੀਕ ਹੋ? ਠੀਕ ਹੋ?
ਆਏ ਹਾਏ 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 ਹਾਏ, ਹੁਣ ਗੱਲ ਤੋਂ ਪਤਾ ਲੱਗਾ, ਗੱਲ ਤੋਂ ਪਤਾ ਲੱਗਾ।
ਵਾਹ ਜੀ ਵਾਹ।
ਤੇ ਇੱਥੇ ਰਹਿਣ ਵਾਲੇ ਸਭ ਪੁਰਾਣੇ?
ਹਾਂਜੀ, ਅਸੀਂ ਇੱਧਰੋਂ ਹੀ ਗਏ ਆ, ਲਾਇਲਪੁਰ ਤੋਂ।
ਲੈਲ ਆ ਲੈਲਪੁਰ ਦੀ ਵਧੀਆ
ਲਾਇਲਪੁਰ ਦੇ, ਹਾਂ। ਹੋਰ ਤੁਸੀਂ ਸੁਣਾਓ, ਠੀਕ ਹੋ?
ਕੀ
ਬਜ਼ੁਰਗੋ, ਕੀ ਨਾਂ
ਇੱਥੇ
ਖਿਦਮਤ
ਤੁਹਾਡਾ?
ਗੁਰਦੁਆਰਾ ਹੈਗਾ ਲਾਗੇ ਤੁਹਾਡੇ ਇੱਥੇ ਕਿਤੇ?
ਹੈ।
ਕਿੱਥੇ ਆ? ਹਾਂ, ਉਹੀ।
ਅੱਛਾ, ਗੱਲ ਤਾਂ ਸੁਣੋ ਪਹਿਲਾਂ, ਖਾਣਾ ਕੀ ਹੈ, ਕੀ ਕਹਿੰਦੇ ਦੱਸੋ ਜਨਾਬ।
ਹਾਂਜੀ,
ਤੁਹਾਡੇ ਰੋਜ਼ੇ ਨੇ, ਖਾਣਾ ਖੂਣਾ ਕੁਛ ਨਹੀਂ ਹੈਗਾ।
ਖਾਣਾ ਨਾਲੇ ਨਾ ਹਨੇਰਾ ਹੋ ਚੱਲਾ ਹੈ, ਇੰਨੀ ਦੂਰੋਂ ਆਏ ਆ ਤੇ ਛੇ ਛੇਤੀ ਜਾ ਕੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਈਏ।
ਨਹੀਂ, ਤੁਹਾਡੇ ਤੋਂ। ਅੱਛਾ, ਤੇ
ਹਾਂਜੀ,
ਕਿੱਥੇ ਦਰਸ਼ਨ ਪਾਉ ਜੇ?
ਕਿੱਥੋਂ ਜਨਾਬ, ਕਿਸ ਜਗ੍ਹਾ ਤੋਂ?
ਦਰਸ਼ਨ ਕਰਨ ਆਏ ਆ ਜੀ। ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਨਨਕਾਣਾ
ਹਾਂ,
ਕਿਹੜੇ ਪਿੰਡ ਦੇ ਆ ਪਿੱਛੋਂ?
ਜੀ ਸਾਡੇ ਭਾਈ ਸਨ ਡੀਸੀ।
ਸਾਡਾ ਲਾਇਲਪੁਰ ਹੀ ਪਹਿਲਾਂ,
ਲੈਲਪੁਰ ਤੋਂ। ਇਹ ਇੱਥੋਂ ਦਾ, ਉੱਥੋਂ ਦਾ?
ਆਹੀ ਜਿਹੜਾ faisalabad ਆ।
ਅੱਛਾ, faisalabad ਆਹੋ ਹੋਈ ਲੈਲਪੁਰ।
ਹਾਂ, ਅਸੀਂ ਉਧਰ ਫਿਰ ਚਲ ਗਏ ਸੀ ਚੜ੍ਹਦੇ ਚ, ਗੁਰਦਾਸਪੁਰ ਜ਼ਿਲ੍ਹਾ।
ਉੱਥੇ ਕਿੱਥੇ ਗਏ ਆ ਚੜ੍ਹਦੇ ਚ? ਅੱਛਾ, ਗੁਰਦਾਸ।
ਹਾਂ, ਫੋਟੋ ਤੇ ਲੈਣੀ ਲੈਣੀ ਆ। ਤੇ ਆ ਕਿੰਨੀਆਂ ਮੱਝਾਂ ਲਈ ਆਏ ਪੱਠੇ?
ਇਹ ਇੱਕ ਗਾਂ ਜੋਗੇ ਜੇ।
ਇੱਕ ਗਾਂ ਜੋਗੇ ਆ? ਗਾਂ ਦਾ ਚੰਗੇ ਨਜ਼ਾਰੇ ਲੱਗੇ ਐ। ਚਲੋ ਠੀਕ ਆ, ਬਹੁਤ ਵਧੀਆ। ਇੱਧਰ ਨੂੰ ਜਾਣਾ ਹੈ? ਚਲੋ ਆ ਜਾਂਦੇ ਬੱਚੇ ਸਾਡੇ ਨਾਲ।
ਇਹ ਇਹ ਸੌ ਵਾਲੇ ਦਾ ਸੀ ਜੀ।
ਹਾਂਜੀ, ਆਹੀ।
ਤੇ ਇਹਨੂੰ ਕੀ ਕਹਿੰਦੇ ਸੀਗੇ?
ਇਹਨੂੰ ਸੌ ਵਾਲੇ ਦਾ ਮੰਦਿਰ ਮਸ਼ਹੂਰ ਸੀ ਇਹ ਸੌ ਵਾਲੇ ਦੇ ਵਿੱਚ।
ਗੁਰਦੁਆਰਾ ਹੀ ਨਹੀਂ ਪੈਂਦਾ।
ਨਹੀਂ, ਗੁਰਦੁਆਰਾ ਵੀ ਕਹਿੰਦੇ ਸੀਗੇ ਇਹਨੂੰ?
ਗੁਰਦੁਆਰਾ ਵੀ ਸੀ। ਹਾਂਜੀ ਜੀ।
ਗੁਰਦੁਆਰਾ ਕਹਿੰਦੇ ਸੀ ਨਾ। ਹਾਂ, ਇੱਥੇ ਸੀਗਾ। ਚਲੋ ਦਿਖਾਓ ਫਿਰ ਕਿੱਥੇ ਸੀਗਾ।
ਇਹ ਗੁਰਦੁਆਰਾ ਵੱਖਰਾ ਸੀ ਜਾਂ ਇਹੀ ਸੀ ਗੁਰਦੁਆਰਾ?
ਨਹੀਂ, ਇਹ ਇਹ ਮੰਦਿਰ ਸੀ ਤੇ ਗੁਰਦੁਆਰਾ ਇੱਕ ਅ- ਅਗਲੀ ਸਾਈਡ ਸੀ, ਪਰ ਉਹ ਹੁਣ ਆਵਾਮ ਨੇ ਨਾ ਉਹ ਢਾਹ ਦਿੱਤਾ ਗਿਆ ਉਹ ਤੋੜ ਕੇ।
ਤੇ ਹੁਣ ਉੱਥੇ ਕੀ ਹੈ ਜਿੱਥੇ ਗੁਰਦੁਆਰਾ ਸੀਗਾ?
ਉੱਥੇ ਥੱਲੇ ਥੋੜੀ ਜਿਹੀ ਬਸ ਹੁਣ ਮਿੱਟੀ ਹੋਈ ਹੈ ਜੀ, ਖਾਲੀ ਖਾਲੀ ਮਿੱਟੀ ਹੈ।
ਖਾਲੀ ਮਿੱਟੀ ਹੈ? ਚਲੋ ਦਿਖਾ ਕੇ ਲਿਆਓ ਫਿਰ।
ਤੇ ਉਹ ਅ- ਕਾਫੀ ਸਾਰਾ ਅੱਗੇ ਵੇ। ਤੇ ਫਿਰ ਫਿਰ ਇਹ ਇੱਕ ਸੀ ਗੁਰਦੁਆਰਾ ਸੀ ਉੱਥੇ, ਹੁਣ ਇਮਾਮ ਬਾਰਗਾਹ ਬਣ ਗਿਆ।
ਕਿੰਨੀ ਕੁ ਦੂਰ ਹੈ?
ਅੱਛਾ, ਉਹ ਫਿਰ ਇਮਾਮ ਬਾਰਗਾਹ ਹੋਣਾ।
ਇਮਾਮ ਬਾਰਗਾਹ ਦਾ ਕਮਰਾ ਸੀ ਉਹ ਬਕਾਇਦਾ ਇੱਕ ਸਪੈਸ਼ਲ, ਅਜੇ ਵੀ ਉਹ ਹੈ ਵੇ।
ਅੱਛਾ,
ਚਲਿਏ ਇਮਾਮ ਬਾਰਗਾਹ ਲੈ ਜਾਓ।
ਜੀ ਚਲੋ, ਬਿਸਮਿੱਲਾ।
ਲਓ ਜੀ, ਇਹ ਉਹ ਲੋਕੇਸ਼ਨ ਹੈ ਜਿੱਥੇ ਗੁਰੂ ਨਾਨਕ ਮੰਦਰ, ਇਹਦਾ ਜ਼ਿਕਰ ਇਕਬਾਲ ਕੈਸਰ ਨੇ ਕੀਤਾ ਕਿ ਇੱਥੇ ਗੁਰੂ ਨਾਨਕ ਮੰਦਰ ਸੀਗਾ ਔਰ ਸ਼ਾਇਦ ਇਹ ਸਾਹਮਣੇ ਜਿਹੜੀ ਵਿਹਲੀ ਜ਼ਮੀਨ ਪਈ ਹੈ, ਸ਼ਾਇਦ ਇਸੇ ਮੰਦਰ ਦੀ ਹੋਵੇ, ਪਰ ਉਹ ਮੰਦਰ ਕਹਿੰਦੇ ਡਿੱਗ ਪਿਆ ਹੈ। ਜਿਹੜੇ ਲੋਕ ਇੱਥੇ ਮੌਜੂਦ ਨੇ, ਇਹ ਪਾਣੀ ਦੀ ਟੈਂਕੀ ਦੇ ਨਾਲ ਇਹਦੀ ਲੋਕੇਸ਼ਨ ਬਣਦੀ ਹੈ ਜੋ ਆਪਾਂ ਸਰਚ ਕਰ ਰਹੇ ਹਾਂ। ਸੋ ਵਕਤ ਦੇ ਨਾਲ ਨਾਲ ਚੀਜ਼ਾਂ ਖਤਮ ਹੁੰਦੀਆਂ ਨੇ। ਉਹ ਨਿਸ਼ਾਨ ਸਿੰਘ ਜੀ ਨਾਲ ਕਿਸੇ ਨੂੰ ਮਾਤਾ ਜੀ ਮਿਲ ਗਏ ਨੇ ਕੋਈ।
ਹੋਰ ਜੀ, ਠੀਕ ਠਾਕ ਹੋ?
ਸੌ ਵਾਲਾ ਜੀ।
ਅਸੀਂ ਆਏ ਗੁਰਦਾਸਪੁਰ ਤੋਂ।
ਗੁਰਦਾਸਪੁਰ।
ਹਾਂਜੀ।
india ਤੋਂ ਜ਼ਿਲ੍ਹਾ ਗੁਰਦਾਸਪੁਰ
ਤੁਸ
ਇੱਥੇ ਰਹਿੰਦੇ ਹੋ?
ਬਾਨੀਆਂ ਸ਼ਰੀਫ
ਅਸੀਂ ਗੁਰਦਾਸਪੁਰ ਰਹਿੰਦੇ ਸੀ।
ਅੱਛਾ।
ਹਾਂ, ਤੁਸੀਂ ਉਧਰੋਂ ਆਏ ਸੀਗੇ?
ਸਾਡਾ ਚਾਰ ਭਾਗੋਵਾਲ।
ਭਾਗੋਵਾਲ ਦੇ ਗੁਰਦਾਸਪੁਰ ਚ ਹੀ ਆ ਭਾਗੋਵਾਲ।
ਹਾਂ, ਚਾਰ ਭਾਗੋਵਾਲ।
ਅੱਛਾ, ਉੱਥੇ ਪੈਦਾ ਹੋਏ ਸੀ ਚਾਲ ਭਾਗੋਵਾਲ।
ਚਾਲ ਭਾਗੋਵਾਲ।
ਆ ਉਧਰ ਆ ਕੀ ਆ?
ਜ਼ਿਲ੍ਹਾ ਕਿਹੜਾ ਸੀ ਤੁਹਾਡਾ?
sialkot ਹੀ।
ਅੱਛਾ ਅੱਛਾ, ਇਹ ਹੋਰ ਭਾਗੋਵਾਲ ਦੇ ਨੇ।
ਅੱਛਾ ਅੱਛਾ ਅੱਛਾ,
ਨਹੀਂ, ਉਹ ਹੀ ਭਾਗੋਵਾਲ ਇੱਧਰ।
ਅੱਛਾ ਅੱਛਾ,
ਇਹ ਸਿਆਲਕੋਟ ਭਾਗੋਵਾਲ ਦੇ ਨੇ। ਅਸਲ 'ਚ ਭਾਗੋਵਾਲ ਇੱਧਰ ਲੈਣਾ
ਠੀਕ ਹੈ।
ਭਾਗੋਵਾਲ ਸੱਤਾਂ ਵਾਲੀ
ਹਾਂ, ਉਹਦੇ ਨਾਲ ਹੀ
ਅੱਛਾ, ਇੱਥੇ ਗੁਰਦੁਆਰਾ ਹੈਗਾ ਸੀ ਕਿਤੇ ਕੋਈ?
ਵਿਦੇ ਵਿਦੇ ਹੈ।
ਗੁਰਦੁਆਰਾ ਨਹੀਂ, ਮੰਦਿਰ
ਇਮਾਮ ਬਾਰਗਾਹ ਸੀ, ਇਮਾਮ ਬਾਰਗਾਹ ਦੇ ਅੰਦਰ
ਗੁਰਦੁਆਰਾ ਨਨਕਾਣੇ।
ਨਹੀਂ, ਇੱਥੇ sahowal ਚ
ਹਾਂਜੀ, ਹੁੰਦਾ ਸੀ ਬਾਜ਼ਾਰ ਦੇ ਵਿੱਚ,
ਗੁਰਦੁਆਰਾ ਨਹੀਂ, ਮਸਾਧਾਂ ਰਹੀਆਂ ਨੇ।
ਬਾਜ਼ਾਰ ਚ ਸੀਗਾ।
ਬਾਜ਼ਾਰ ਦੇ ਵਿੱਚ।
ਮਸਾਧਾਂ ਹੁੰਦੀਆਂ ਨੇ ਨਾ ਛੋਟੀਆਂ,
ਹਾਂ, ਮਸਾਦਾਂ ਸਰ, ਠੀਕ ਹੈ ਠੀਕ ਹੈ,
ਇਹ ਸਾਡਾ ਪਿੰਡ
ਅੱਜ ਇਹਨਾਂ ਨੂੰ ਤੁਸੀਂ ਹੁਣ ਉਹ ਕੀ- ਸਮਾਧਾਂ, ਹਾਂ ਸਮਾਧਾਂ।
ਸਮਾਧਾਂ ਸਮਾਧਾਂ।
ਸਾਰਾ ਪਿੰਡ ਇਕੱਠਾ ਹੋ ਗਿਆ ਇੱਥੇ।
ਜੀ। ਵੇਖ ਕੇ ਜੀ ਤੁਹਾਨੂੰ ਵੇਖ ਕੇ ਖੁਸ਼ ਹੋ ਗਈ ਹੈ ਆਵਾਮ ਸਾਰੀ। ਕਦੋਂ ਵੇਖ ਕੇ ਆਵਾਮ ਖੁਸ਼ ਹੋ ਗਈ ਹੈ ਜੀ।
ਠੀਕ ਹੋ? ਚਲੋ,
ਹੋਰ ਸਰਦਾਰ ਜੀ?
ਬਹੁਤ ਵਧੀਆ ਜੀ।
ਇਹ ਜੀ ਆਪਾਂ ਪਿੰਡ ਆਏ ਆ, ਪੈਟਰੋਲ ਪੰਪ ਇਦਾਂ ਦਾ ਇੱਥੇ, ਤੇ ਵੇਖੋ ਚੌਂਕ ਦੇ ਵਿੱਚ ਦੁਨੀਆ ਇਕੱਠੀ ਹੋ ਗਈ ਹੈ। ਬਾਬਾ ਜੀ, ਕੀ ਹਾਲ ਹੈ?
ਯਾਰ ਠੀਕ ਹੋ, ਰਾਜ਼ੀ ਹੋ, ਤਬੀਅਤ ਸਭ ਠੀਕ ਹੈ?
ਠੀਕ ਠਾਕ, ਤੁਸੀਂ ਠੀਕ ਹੋ? ਬਜ਼ੁਰਗੋ, ਕਿੰਨੀ ਕੁ ਉਮਰ ਹੈ ਹੁਣ ਤੁਹਾਡੀ?
ਦੋ ਘੱਟ ਅੱਸੀ ਸਾਲ।
ਕਿੱਥੇ ਜਨਮ ਕਿੱਥੋਂ ਦਾ ਹੈ?
ਇੱਥੋਂ ਦੇ ਸੌ ਵਾਲੇ ਦਾ ਹੀ।
ਫਿਰ ਤੇ ਤੁਹਾਨੂੰ ਪਤਾ ਹੋਣਾ ਇੱਥੇ ਜਿਹੜੇ ਜਿਹੜੇ ਸਿੱਖ ਰਹੇ।
ਨਹੀਂ, ਮੈਂ ਉਦੋਂ ਤੇ ਬਾਅਦ ਹੋਇਆ, ਇਹ ਸੰਨ ਸੰਤਾਲੀ ਦੀ ਪੈਦਾਇਸ਼ ਆ ਮੈਂ।
ਅੱਛਾ, ਸੰਨ ਸੰਤਾਲੀ ਦੀ ਪੈਦਾਇਸ਼ ਹੈ। ਇੱਥੇ ਪਤਾ ਗੁਰਦੁਆਰਾ ਕਿੱਥੇ ਸੀਗਾ?
ਗੁਰਦੁਆਰਾ ਇਹ ਵੀ ਸੀ ਗੁਰਦੁਆਰਾ।
ਇਹ ਤੇ ਮੰਦਿਰ ਸੀਗਾ ਨਾ।
ਹਾਂ, ਮੰਦਰ।
ਇਹ ਮੰਦਿਰ ਤੋਂ ਇਲਾਵਾ ਹੋਰ ਕੁਝ ਹੈ ਸੀ ਇੱਥੇ?
ਇਹ ਹੈ ਸੀ ਤਾਂ ਢਾਹ ਢੇਰੀ ਹੋ ਗਈ ਹਰ ਸ਼ੈ।
ਢਾਹ ਢੇਰੀ ਹੋ ਗਈ।
ਹਾਂ,
ਇਹ sahowal ਦੇ ਲਾਗੇ ਕਿਹੜੇ ਕਿਹੜੇ ਪਿੰਡ ਨੇ?
ਬੱਲੋ ਚੱਕ, ਮਾਨਪੁਰ, ਕਮਾਲਪੁਰ,
ਅੱਛਾ,
ਸੌ ਵਾਲਾ ਹੈ, ਫਿਰ ਨਸਰਾਬਾਦ ਦੇ
ਸੌ ਵਾਲਾ ਨਸਰਾਬਾਦ।
ਇੱਥੇ ਕੋਈ ਮਾੜਾ ਮੋਟਾ ਪਤਾ ਕੋਈ ਸਿੱਖ ਕਿਹੜੇ ਕਿਹੜੇ ਰਹਿੰਦੇ ਸੀ?
ਇੱਥੇ ਉਹ ਕ- ਹੁਕਮ ਸਿੰਘ ਜ਼ੈਲਦਾਰ ਹੋਇਆ।
ਅੱਛਾ, ਹੁਕਮ ਸਿੰਘ ਜੈਲਦਾਰ।
ਹਾਂ, ਪਹਿਲਾਂ ਇਹ ਸਾਨੂੰ ਐਡੇ ਨਾਂ ਨਹੀਂ ਆਉਂਦੇ ਉਹਨਾਂ ਦੇ।
ਰੋਡ ਬੰਦ ਹੋ ਗਿਆ। ਅੱਛਾ ਅੱਛਾ, ਚਲੋ ਠੀਕ ਹੈ ਬਜ਼ੁਰਗੋ, ਗੇੜੀ ਮਾਰਦੇ ਆ ਕਦੇ।
ਹਾਂ, ਇਹ ਸਾਡੇ ਤੋਂ ਬਾਹਰ ਚੌਧਰੀ ਮੁਹੰਮਦ ਸ਼ਫੀ ਜ਼ੈਲਦਾਰ ਹੋਇਆ, ਚੌਧਰੀ ਨਬੀ ਅਹਿਮਦ ਖਾਨ ਬਹਾਦਰ ਉਹ ਜ਼ੈਲਦਾਰ ਹੋਇਆ।
ਅੱਛਾ ਅੱਛਾ ਅੱਛਾ,
ਪਹਿਲਾਂ ਹੁਕਮ ਸਿੰਘ ਜ਼ੈਲਦਾਰ ਸੀ।
ਠੀਕ, ਚਲੋ ਜੀ, ਮਿਹਰਬਾਨੀ ਤੁਹਾਡੀ।
ਹਾਂ।
ਰੋਜ਼ੇ ਦਾ ਟਾਈਮ ਹੈ ਤੇ ਵੇਖੋ ਰੋਟੀਆਂ ਨੂੰ ਆਵਾਮ ਪਈ ਹੋਈ ਹੈ।
sahowal ਦੀਆਂ ਗਲੀਆਂ ਤੇ sahowal ਦੀਆਂ ਨਲੀਆਂ ਵੇਖੋ, ਆ ਲਓ, ਕਿੰਨੇ ਆਉਣਾ ਵੀਡੀਓ 'ਚ?
ਨਹੀਂ, ਉਹ ਪਿੱਛੇ ਕਹਿਣ ਡਿਆ।
ਅੱਛਾ, ਪਿੱਛੇ ਕਹਿੰਦੇ ਆ ਸੀ। ਚਲੋ, ਕਿਹਦੀ ਸਾਡੀ ਆ? ਲਿਆ ਫਿਰ ਚਾਬੀ ਖੋਲੀਏ। ਬੱਚਾ ਕਹਿੰਦਾ ਕਿ ਤੁਹਾਡੀ ਦੁਕਾਨ ਆ। ਪੁਰਾਣੇ ਵੇਖੋ, ਮਸ਼ਹੂਰ ਹੁੰਦਾ ਨਾ ਵੀ ਸਰਦਾਰਾਂ ਦੇ ਘਰ ਹੀ ਇੱਥੇ। ਅੱਸੀ ਸਾਲਾਂ ਦੇ ਵਿੱਚ ਹਿਸਟਰੀ ਸਭ ਖਤਮ ਹੋ ਗਈ ਹੈ। ਹੁਣ ਤਾਂ ਪਤਾ ਵੀ ਨਹੀਂ ਲੱਗਦਾ ਜਦੋਂ ਪੁੱਛਦੇ ਨਾ ਬਹੁਤ ਥਾਂ ਥਾਵਾਂ ਤੋਂ ਕਿ ਕੀ ਇੱਥੇ ਕੋਈ ਸਥਾਨ ਸੀ, ਕੋਈ ਤਲਾਬ ਸੀ। ਸਰੋਵਰ ਨੂੰ ਕਿਉਂਕਿ ਤਲਾਬ ਕਹਿਣਾ ਪੈਂਦਾ ਇੱਥੇ ਸਮਝਣ ਵਾਸਤੇ, ਪਰ ਬਹੁਤਾਤ ਵਿੱਚ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਕੋਈ ਥਾਂ ਸੀ। ਇੰਨੀਆਂ ਨਿਸ਼ਾਨੀਆਂ ਖਤਮ ਹੋ ਚੁੱਕੀਆਂ। ਹਾਂਜੀ, ਆ ਵੀ ਪੁਰਾਣੀਆਂ ਇਮਾਰਤਾਂ ਹੀ ਹੈ ਸਾਰੀਆਂ, ਤੇ ਹੈਰਾਨ ਇਸ ਗੱਲੋਂ ਰਹੀਦਾ ਹੈ ਕਿ ਵੇਖੋ ਕਿੰਨਾ ਅਸੀਂ ਨੁਕਸਾਨ ਝੱਲਿਆ ਹੈ।
ਪੁਰਾਣੀ ਇਮਾਰਤ ਦੇ ਵਿੱਚ ਇੱਕ ਇਹ ਪੁਰਾਣੀ ਇਮਾਰਤ ਇਹ ਸਾਰੀ ਪੁਰਾਣੀ ਇਮਾਰਤ ਤੇ ਜਿਹੜੀ ਹਜੇ ਤੱਕ
ਇਹ ਵੀ ਸਾਰੀ ਪੁਰਾਣੀ ਹੈ। ਹਾਂਜੀ। ਆਹ ਵੇਖੋ, ਸਿੱਖ ਨਿਰਮਾਣ ਕਲਾ ਦੀ ਹੈ ਵੀ।
ਚਲੋ ਪੁੱਤਰ।
ਹਾਂਜੀ, ਕਿਸੇ ਨਾ ਕਿਸੇ ਸਿੱਖ ਦਾ ਹੀ ਘਰ ਹੋਏਗਾ।
ਵੈਸੇ ਤਾਂ ਮੈਂ ਲਹਿੰਦੇ punjab ਦੇ ਤਕਰੀਬਨ ਇੱਕ ਹਜ਼ਾਰ ਪਿੰਡਾਂ ਵਿੱਚ ਜਾ ਚੁੱਕਿਆ ਹਾਂ। ਇਹ ਹੁਣ ਤੀਕਰ ਦਾ ਸਭ ਤੋਂ ਵੱਡਾ ਪਿੰਡ ਮੈਂ ਵੇਖ ਰਿਹਾ ਸਾਂ। ਜਦ ਮੈਂ ਇਸ ਪਿੰਡ ਦੀਆਂ ਗਲੀਆਂ ਵਿੱਚ ਘੁੰਮ ਰਿਹਾ ਸਾਂ ਤਾਂ ਸੋਚਦਾ ਸੀ ਕਿ ਯਾਰ, ਆਮ ਲੋਕ ਕਿਤਨੀ ਮੁਹੱਬਤ ਦੇ ਨਾਲ ਸਾਨੂੰ ਵੇਖਦੇ ਹਨ। ਸਭ ਲੋਕ ਸਤਿ ਸ਼੍ਰੀ ਅਕਾਲ ਵੀ ਤੁਹਾਨੂੰ ਬੁਲਾਉਂਦੇ ਹਨ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪਰ ਜਦੋਂ ਅਸੀਂ ਵੰਡ ਤੇ ਨਜ਼ਰ ਪਾਉਂਦੇ ਹਾਂ ਤਾਂ ਸਾਨੂੰ ਨਫ਼ਰਤ ਹੀ ਨਫ਼ਰਤ ਮਿਲਦੀ ਹੈ। ਐਸਾ ਕਿਉਂ? ਕੀ ਇਹ ਨਫ਼ਰਤ ਆਮ ਲੋਕਾਂ ਵੱਲੋਂ ਸੀ ਜਾਂ ਫਿਰ ਕਿਸੇ ਖਾਸ ਤਾਕਤ ਨੇ ਇਹ ਨਫ਼ਰਤ ਸਾਡੇ ਤੇ ਨਾਫਜ਼ ਕੀਤੀ?
ਬਹੁਤ ਹੀ ਵੱਡਾ ਪਿੰਡ ਹੈ ਔਰ ਲੋਕ ਸਾਨੂੰ ਖੜੇ ਹੋ ਕੇ ਵੇਖ ਰਹੇ ਨੇ। ਜਿਨ੍ਹਾਂ ਪਿੰਡਾਂ 'ਚ ਕਦੀ ਸਿੱਖ ਨਹੀਂ ਆਏ, ਉਹਨਾਂ ਦੇ ਪਿੰਡਾਂ ਦੇ ਵਿੱਚ ਅਮੂਮਨ ਇਹ ਚੀਜ਼ ਵੇਖਣ ਨੂੰ ਮਿਲਦੀ ਹੈ, ਸਾਂਝ ਵੇਖਣ ਨੂੰ ਮਿਲਦੀ ਹੈ। ਓਹੋ, ਸਾਹਮਣੇ ਇਮਾਰਤ ਮੈਨੂੰ ਕੁਛ ਲੱਗ ਰਹੀ ਹੈ ਕਿ ਕੋਈ ਪੁਰਾਤਨ ਇਮਾਰਤ ਹੈ। ਵੇਖੋ ਜੀ, ਆਹ ਵੇਖੋ।
ਲਿਖਿਆ ਹੈ ਪੁਸਤਕਾਂ 'ਚ ਕਿ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ sialkot ਤੋਂ ਬਾਅਦ 'ਚ ਇੱਥੇ ਆਏ ਸੀ ਤੇ ਸੱਤ ਦਿਨ ਰੁਕੇ ਸੀ ਇੱਥੇ। ਭਾਈ ਧੰਨਾ ਸਿੰਘ ਜੀ ਨੇ ਤੇ ਸਾਖੀਆਂ ਵੀ ਲਿਖੀਆਂ ਕਾਫੀ, ਪਰ ਅਸਲ ਵਿੱਚ ਇਹ ਹੈ ਇਮਾਮ ਬਾਰਗਾਹ।
ਹਾਂਜੀ।
ਇਹ ਇਮਾਮ ਬਾਰਗਾਹ, ਇਹ ਤੇ ਸਾਰੀ ਨਵੀਂ ਬਿਲਡਿੰਗ ਆ। ਵੀਰ ਵੇਖੋ ਆਪਾਂ ਨੂੰ ਹੁਣ ਕੀ ਦਿਖਾਉਣ ਲਿਆਏ ਆ। ਬਹੁਤ ਫੌਜ ਆਪਣੇ ਨਾਲ ਜਿਹੜੀ ਆਪਾਂ ਨੂੰ ਦਿਖਾਉਣਾ ਚਾਹੁੰਦੀ ਹੈ ਬਹੁਤ ਕੁਝ। ਹਾਂਜੀ।
ਆਹ ਗੁਰਦੁਆਰਾ ਸਾਹਿਬ, ਆ ਵੀ ਇੱਕ ਗੁਰਦੁਆਰਾ ਸਾਹਿਬ ਹੀ ਹੈ ਜੀ, ਸੱਚ ਹੈ, ਕਿਉਂਕਿ ਜਦੋਂ ਆਪਾਂ ਅੰਦਰ ਜਾਵਾਂਗੇ ਤੁਹਾਨੂੰ ਪਤਾ ਲੱਗੇਗਾ। ਦੋ ਮੰਜ਼ਲਾਂ ਉੱਚੀ, ਬਾਹਰੋਂ ਤਾਂ ਬਰਾਂਡਾ ਜਿਹਾ ਹੀ ਹੈ ਨਾ, ਤਾਂ ਹੁਣ ਤਾਂ ਇੱਟਾਂ ਖਿਲ ਰਹੀਆਂ, ਹੌਲੀ ਹੌਲੀ ਵੇਖ ਵੇਖ ਕੇ ਲੰਘਣਾ ਪੈਣਾ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਇਹ ਇਤਿਹਾਸਕ ਸਥਾਨ ਤੇ ਨਹੀਂ ਹੋਏਗਾ ਸ਼ਾਇਦ, ਪਰ ਆਹ ਹੈ ਜੀ। ਹਾਂਜੀ, ਅੰਦਰ ਇੱਧਰ ਦਰਵਾਜ਼ਾ ਹੋਏਗਾ, ਖਿੜਕੀਆਂ ਵੱਡੀਆਂ, ਵੱਡੇ ਝਰਨੇ, ਉੱਚੀ ਛੱਤ, ਦੋ ਮੰਜ਼ਲਾਂ ਉੱਚੀ ਛੱਤ।
ਇਹ ਜੀ। ਜੀ ਇਹ ਸੀ ਜੀ।
ਇਹ ਹੋ ਸਕਦਾ ਹੈ ਗੁਰਦੁਆਰਾ, ਕਿਉਂਕਿ
ਹਾਂ, ਇਹ ਗੁਰਦੁਆਰਾ ਸਾਹਿਬ ਹੋ ਸਕਦਾ।
ਹਾਂਜੀ। ਤੇ
ਉਹ ਕੁੰਡੇ ਵੀ ਲੱਗੇ ਆ ਭਾਜੀ
ਹਾਂਜੀ।
ਸੁਖਾਸਨ ਆਪਣਾ ਚੰਦੋਆ ਸਾਹਿਬ ਵਾਸਤੇ।
ਚੰਦੋਆ ਸਾਹਿਬ ਵਾਸਤੇ, ਹੋ ਸਕਦਾ ਹੈ ਆਹ ਕੁੰਡੇ ਚੰਦੋਆ ਸਾਹਿਬ ਵਾਸਤੇ ਹੋਣ। ਤੇ ਦੋ ਮੰਜ਼ਲਾ ਉੱਚੀ ਜਿਹੜੀ ਬਿਲਡਿੰਗ ਆ, ਉਹ ਵੈਸੇ ਤੇ ਰੈਜ਼ੀਡੈਂਸ਼ੀਅਲ ਤੇ ਬਣਦੀ ਨਹੀਂ।
ਹਾਂ, ਘਰਾਂ 'ਚ ਨਹੀਂ ਵਰਤੀ ਜਾਂਦੀ, ਘਰਾਂ 'ਚ ਨਹੀਂ ਵਰਤੀ ਜਾਂਦੀ ਭਾਜੀ।
ਹਾਂ, ਇਹ ਜੇ ਬਣੀ ਗਏ ਤੇ ਗੁਰਦੁਆਰਾ ਸਾਹਿਬ ਵਾਸਤੇ, ਪਰ ਇਹ ਇਤਿਹਾਸਕ ਸਥਾਨ ਨਹੀਂ ਹੋਏਗਾ, ਵੈਸੇ ਹੋਏਗਾ।
ਹੂੰ
ਤੇ ਬਾਲੇ ਵੈਸੇ ਨਾ ਭਾਜੀ ਹੁਣ ਕੋਈ ਬਹੁਤੀ ਚੰਗੀ ਹਾਲਾਤ 'ਚ ਨਹੀਂ ਹੈ, ਵੈਸੇ ਵੇਖਣ ਨੂੰ ਖੜੇ ਲੱਗਣ ਦੇ ਸਹੀ।
ਹਾਂ,
ਤੇ
ਆ ਪਿੱਛੇ ਜਿਸ ਤਰ੍ਹਾਂ ਬਾਰੀਆਂ ਬਣੀਆਂ ਨੇ ਨਾ ਘਰ ਦੀਆਂ, ਸ਼ੱਕ ਪੈਂਦਾ ਹੈ ਕਿ ਬਈ ਇਹ ਗੁਰਦੁਆਰਾ ਸਾਹਿਬ ਹੀ ਸੀਗਾ।
ਠੀਕ ਹੈ। ਹਾਂਜੀ, ਹਾਂ, ਆਹ ਜਿਹੜੀ ਹੈ ਨਾ, ਜਿਹੜੀ ਪਰਛੱਤੀ ਜੀ ਬਣਾਈ, ਇਹ ਬਾਅਦ ਚ ਬਣੀ ਲੱਗਦੀ ਹੈ ਥੱਲੇ ਇੱਥੇ।
ਹੂੰ ਨਹੀਂ, ਇਹ ਤੇ ਬਾਅਦ ਦੀ ਹੈ।
ਨਹੀਂ, ਪੁਰਾਣੀ ਹੈ, ਇਹ ਸਭ ਕੁਝ ਪੁਰਾਣਾ ਹੀ ਹੈ।
ਹਾਂ, ਇਹ ਬਾਅਦ ਚ। ਉਹ ਉੱਪਰ ਪੁਰਾਣਾ ਡਿਜ਼ਾਈਨ ਆ, ਦਰਵਾਜ਼ੇ
ਪੁਰਾਣਾ।
ਜੀ।
ਖਿੜਕੀਆਂ। ਹੋ ਸਕਦਾ ਇੱਥੇ ਪ੍ਰਕਾਸ਼ ਹੁੰਦਾ ਹੋਵੇ।
ਜੀ ਜੀ। ਇਹ ਇੱਥੇ ਜੀ ਇਹ ਇਹ ਸੀ ਹੁਣ ਇਹ ਜਿੰਨਾ ਇਹ ਮਾਂ ਬਾਰਗਾਹ ਤੇ ਜੇ ਵੀ ਹੁੰਦੀ ਹੈ ਨਾ,
ਹਾਂਜੀ, ਜਾਂ ਉੱਧਰ ਪ੍ਰਕਾਸ਼ ਹੁੰਦਾ ਹੋਵੇ।
ਹਾਂ
ਮਸਲਨ ਜ਼ਿਆਰਤ ਤਿਆਰ ਹੋਣੀ ਹੈ ਜਾਂ ਪਾਕ ਰੱਖਣੇ ਨੇ, ਉਹ ਉਸ ਵਕਤ ਵਾਸਤੇ ਫਿਰ।
ਹਾਂ ਹਾਂ ਇਹ ਭਾਜੀ ਇਸ ਤੋਂ ਪਹਿਲੇ ਵੀ ਅਸੀਂ ਬੇਰਾ ਸ਼ਹਿਰ ਦੇ ਵਿੱਚ ਵੀ ਗੁਰਦੁਆਰੇ ਦਾ ਇਮਾਮ ਬਾਰਗਾਹ ਬਣ ਗਿਆ।
ਜੀ ਜੀ
ਕੱਲ੍ਹ ਅਸੀਂ ਗਏ ਸੀ gujranwala, ਉੱਥੇ ਵੀ ਇਮਾਮ ਬਾਰਗਾਹ ਬਣ ਗਿਆ।
ਜੀ।
ਹੋਰ ਵੀ ਤਿੰਨ ਚਾਰ ਥਾਂ ਹੈਗੇ ਨੇ ਜਿੱਥੇ ਗੁਰਦੁਆਰਾ ਸਾਹਿਬ ਦੇ ਹੁਣ ਇਮਾਮ ਬਾਰਗਾਹ ਬਣ ਗਏ ਨੇ।
ਹਾਂਜੀ।
ਸੋ ਪੋਸੀਬਿਲਿਟੀ ਹੈ, ਕਿਉਂਕਿ ਇੱਧਰੋਂ ਵੀ ਮੇਰੀ ਜਿਹੜੀ ਬਾਹਰੋਂ ਨਜ਼ਰ ਪੈ ਰਹੀ ਹੈ ਨਾ, ਉੱਥੇ ਉਹ ਵੇਖੋ ਉਹਦੇ ਅੰਦਰ, ਉੱਥੇ ਵੀ ਛੋਟੀ ਇੱਟ ਸਾਰੀ ਲੱਗੀ ਹੋਈ ਹੈ।
ਹਾਂ, ਕੁਛ ਲਿਖਿਆ ਹੈ ਕਿਤੇ ਇਹਦੇ ਉੱਤੇ?
ਕਦੀ ਕੋਈ ਦਰਵਾਜ਼ੇ ਦੇ ਉੱਪਰ ਕੋਈ ਚੀਜ਼
ਕਿਤੇ ਕੁਛ ਲਿਖਿਆ ਹੈ ਦਰਵਾਜ਼ੇ ਦੇ ਉੱਤੇ?
ਉਹ ਸਾਡੇ ਜੰਮਣ ਤੋਂ ਪਹਿਲੇ ਦੀ।
ਆ। ਬਿਲਕੁਲ, ਜਿਹੜੀਆਂ ਸਾਈਡਸ ਨੇ ਨਾ ਭਾਜੀ, ਇਹ ਸਾਈਡਸ ਤੋਂ ਪਤਾ ਲੱਗਦਾ ਕਿ ਅਮੂਮਨ ਘਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਸਾਈਡਸ ਨਹੀਂ ਬਣਦੀਆਂ ਸਨ।
ਹਾਂਜੀ।
ਔਰ ਇਹ ਵੇਖੋ ਭਾਜੀ, ਪਿੱਲਰ ਦੇ ਥੱਲੇ ਵਾਲਾ ਲੋਕੇਸ਼ਨ ਵੇਖੋ, ਇਹ ਵਾਲਾ।
ਆ ਪੱਥਰ ਲੱਗਾ ਭਾਜੀ, ਸੰਗਮਰਮਰ ਦਾ ਲੱਗਦਾ।
ਇਹ ਪਤਾ ਨਹੀਂ ਹੈ ਪੱਥਰ ਤੇ ਖੈਰ ਨਹੀਂ, ਪਰ ਚਿਪਸ ਜਿਸ ਤਰ੍ਹਾਂ ਹੋਈ ਹੈ ਨਾ।
ਹਾਂਜੀ,
ਇਹ ਉਹ ਪੁਰਾਣਾ ਹੀ ਹੈ ਜੀ। ਇਹ ਉਦੋਂ
ਹਾਂ, ਇਹ ਹੋਰ ਵੀ ਵੱਡੀ ਬਿਲਡਿੰਗ ਸੀ ਜਾਂ ਇੰਨੀ ਸੀ?
ਤੇ
ਇਹ ਇਹ ਕਮਰਾ ਸ਼ੁਰੂ ਤੋਂ ਹੀ ਏਡਾ ਹੀ ਹੈ।
ਅੱਛਾ ਅੱਛਾ
ਇਹ ਦੇਖੋ ਨਾ, ਇਹ ਵੀ ਸਾਰੇ ਪਿਲਰ ਵਗੈਰਾ, ਇਹ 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 ਦੇਖੋ ਨਾ, ਇਹ- ਇਹ- ਇੱਧਰ ਵੀ ਸਾਰੇ ਮਾਮਲਾ।
ਹਾਂ, ਇਹ ਵੇਖੋ ਨਾ, ਇੱਧਰ ਵੀ ਪਿੱਲਰ ਹੈ ਸੀਗੇ। ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ। ਮਤਲਬ ਇਹ ਬਿਲਡਿੰਗ ਇਸ ਪਾਸੇ ਵੀ ਹੈ ਸੀ।
ਜੀ, ਇਹ ਦਰਵਾਜ਼ਾ ਸੀ ਕਿਸੇ ਦੌਰ 'ਚ, ਫਿਰ ਅੰਦਰ ਸੈਦਾਂ ਦੇ ਫਿਰ।
ਹੂੰ ਠੀਕ ਹੈ ਜੀ, ਠੀਕ। ਆ ਵੇਖੋ ਜੀ, ਬਿਲਕੁਲ ਉਹੀ ਬਾਲੇ, ਉਹੀ ਛੱਤਾਂ ਨੇ ਜੀ, ਉਹੀ ਦਰਵਾਜ਼ੇ, ਉਹੀ ਖਿੜਕੀਆਂ, ਉਹੀ ਨੀਹਾਂ।
ਹੈ ਤਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਪਰ ਇਹ ਲੋਕਲ ਗੁਰਦੁਆਰਾ ਸਾਹਿਬ ਹੋਏਗਾ ਭਾਜੀ ਕੋਈ, ਇਹ ਇਤਿਹਾਸਕ ਸਥਾਨ ਨਹੀਂ ਹੈ। ਵੈਸੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਇਸ ਪਿੰਡ ਨੂੰ ਪਵਿੱਤਰ ਕੀਤਾ ਹੈ ਜੀ, ਸੱਤ ਦਿਨ ਮਹਾਰਾਜ ਇੱਥੇ ਰੁਕੇ ਹਨ।
ਪਰ ਉਹ ਜਦੋਂ ਬਾਬਰੀ ਮਸਜਿਦ ਦਾ ਕੋਈ ਮਾਮਲਾਤ ਹੋਏ ਨੇ ਨਾ, ਉਦੋਂ ਕੁਛ ਟੁੱਟੀ ਭੱਜੀ, ਫਿਰ ਉਸ ਤੋਂ ਬਾਅਦ ਇੱਟਾਂ ਖਰਾਬ ਹੋ ਗਈਆਂ।
ਹਾਂ, ਕਿੱਥੇ ਹੈ? ਪਾਣੀ ਦੇ ਕੋਲ ਸੀਗੀ ਉਹ ਕਿਤੇ?
ਹਾਂਜੀ, ਪਾਣੀ ਦੇ ਕੋਲ ਸੀ ਉਹ, ਨਹਾਉਣ ਵਾਲਾ ਨਹੀਂ, ਜਿਵੇਂ ਇੱਕ ਖੂਹੀ ਜਿਹੀ ਹੁੰਦੀ ਸੀ ਤੇ ਪਿੱਛੇ ਲੈ ਜੇ।
ਭਾਜੀ ਇਹ ਗੁਰਦੁਆਰਾ ਹੋ ਸਕਦਾ ਹੈ ਕਿਉਂਕਿ ਸਰੋਵਰ ਸੀ।
ਹਾਂ, ਇਹ ਕਿਹੜੀ ਜਗ੍ਹਾ 'ਚ ਸੀਗੇ?
ਇਹ ਇਹ ਉਹ ਨਾਲ ਲੱਗੇ ਬਾਹਰ ਵਾਲੀ ਸਾਈਡ ਤੇ ਵੇ ਪਿੰਡੋਂ ਬਾਹਰ।
ਸਾਡੇ ਨਾਲ ਜਾ ਸਕਦੇ?
ਜੀ, ਬਿਸਮਿੱਲਾ, ਜ਼ਰੂਰ।
ਹਾਂ,
ਮਿਹਰਬਾਨੀ। ਲਓ ਜੀ, ਇਮਾਮ ਬਾਰਗਾਹ ਤੋਂ ਨਿਕਲ ਕੇ ਤੇ ਆਪਾਂ ਜਿੱਥੇ ਸਮਾਧਾਂ ਸੀਗੀਆਂ, ਇਹ ਮਸਾਦਾਂ ਵੀ ਕਹਿ ਰਹੇ ਨੇ, ਸਮਾਧਾਂ ਜਿੱਥੇ ਸੀਗੀਆਂ ਉਸ ਪਾਸੇ ਅਸੀਂ ਜਾ ਰਹੇ ਹਾਂ। ਉੱਥੇ ਸਰੋਵਰ ਵੀ ਹੈਗਾ ਸੀਗਾ। ਸੋ let's see.
Nishan Singh Australia.
ਇਹ ਸਾਰੀ ਰਿਕਾਰਡ ਕਰਨ ਦਾ ਮਕਸਦ ਇਹ ਹੈ ਕਿ sahowal ਦੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਇੱਥੇ ਸਾਡੀਆਂ ਕਿਹੜੀਆਂ ਯਾਦਾਂ ਮੌਜੂਦ ਸਨ। ਸੋ ਇਹੋ ਜਿਹੀ ਲੋਕੇਸ਼ਨ ਤੇ ਮੈਂ ਅਮੂਮਨ ਯੂਰਪ 'ਚ ਵੇਖਦਾ ਕਿ ਹਰ ਇੱਕ ਵੱਡੇ ਸ਼ਹਿਰ ਦੇ ਵਿੱਚ ਇੱਕ ਦਰਮਿਆਨ ਦੇ ਵਿੱਚ ਵੱਡਾ ਚੌਕ ਹੁੰਦਾ, ਔਰ ਇਸੇ ਤਰ੍ਹਾਂ ਇੱਥੇ ਇਹ ਵੱਡਾ ਖੁੱਲ੍ਹਾ ਮੈਦਾਨ ਹੈ ਤੰਗ ਗਲੀਆਂ ਦੇ ਵਿਚਕਾਰ। ਸੋ ਆਪਾਂ ਹੌਲੀ ਹੌਲੀ ਜਿਹੜਾ ਹੈ ਉਹ ਪੁਰਾਣੀਆਂ ਕੁਛ ਹੋਰ ਯਾਦਾਂ ਵੱਲ ਜਾ ਰਹੇ ਹਾਂ। ਇਹ ਵੇਖੋ ਜੀ, ਪੁਰਾਣੇ ਵਸੇਬ ਦੀਆਂ ਯਾਦਾਂ, ਘਰਾਂ ਦੀਆਂ ਇੱਟਾਂ। ਇੱਥੇ ਦੱਸਦੇ ਆ ਖੂਹ ਸੀ ਪੁਰਾਣਾ। ਇਹ ਦੱਸੋ, ਇੱਥੇ ਕਿੰਨੇ ਮਹੱਲੇ ਸੀਗੇ?
ਇੱਥੇ ਮੁਹੱਲੇ ਬਹੁਤ ਜ਼ਿਆਦਾ ਨੇ। ਇੱਕ ਘੁਮਿਆਰਾਂ ਦਾ ਮੁਹੱਲਾ ਸੀ ਜਾਂ ਮੋਚੀਆਂ ਦੇ ਮੁਹੱਲੇ ਦੇ ਵਿੱਚ ਮੌਜੂਦ ਹੋ। ਅਸੀਂ hindustan pakistan ਦੇ ਪਹਿਲੇ ਸਾਡੇ ਦਾਦੇ ਪੜਦਾਦੇ ਇੱਥੇ ਦੇ ਸਨ।
ਅੱਛਾ, ਹੁਣ ਕੋਈ ਬਾਬਾ ਜਿੰਦਾ ਕੋਈ ਸਾਨੂੰ ਗੱਲਬਾਤ ਦੱਸ ਸਕੇ?
ਫਿਰ ਜੱਟਾਂ ਦਾ ਮੁਹੱਲਾ। ਪੁ- ਪੁਰਾਣੇ ਬਹੁਤ, ਤਕਰੀਬਨ ਅਠਾਨਵੇਂ ਪਰਸੈਂਟ ਫੌਤ ਹੋ ਗਏ ਨੇ।
ਜ਼ਿਆਦਾ
ਦੋ ਕੁ ਪਰਸੈਂਟ ਤੇ ਹੈਗੇ ਆ ਨਾ।
ਉਹ ਬਾਬੇ ਬੜੇ ਨੇ, ਪਰ ਉਸ ਦੌਰ ਦੇ ਜਿਹੜੇ ਬਾਬੇ ਤੁਹਾਨੂੰ
ਉਂਝ ਤੇ ਬਾਬੇ ਬੜੇ ਨੇ।
ਇੱਥੇ ਚੌਧਰੀ ਅਸਲਮ ਸਾਹਿਬ ਹੁੰਦੇ ਹਨ,
ਸਭ
ਹੂੰ
ਉਹਨਾਂ ਦੇ ਵਾਕਫ ਸਨ, ਤੇ ਜਾਂ ਇੱਥੇ ਬਾਬਾ ਜੀ ਇਬਰਾਹਿਮ ਸਨ ਜਿਹੜੇ ਉਹਨਾਂ ਦੇ ਵੱਡੇ
ਅੱਛਾ ਅੱਛਾ, ਇਹਨਾਂ ਨੇ ਮਹੱਲਿਆਂ ਦੇ ਨਾਂ ਦੱਸੇ, ਇੱਕ ਮੋਚੀਆਂ ਦਾ ਮਹੱਲਾ, ਇੱਕ ਘੁਮਿਆਰਾਂ ਦਾ ਮਹੱਲਾ।
ਇੱਕ ਘੁਮਿਆਰਾਂ ਦਾ ਮੁਹੱਲਾ, ਜੱਟਾਂ ਦਾ ਮੁਹੱਲਾ ਜੇ, ਸ਼ੇਖਾਂ ਦਾ ਮੁਹੱਲਾ ਸੀ, ਮੀਆਂ ਕਾ ਮੁਹੱਲਾ ਸਜੇ।
ਮੀਏ ਕਾ ਮਹੱਲਾ
ਠੀਕ ਹੈ, ਵੱਡਾ ਪਿੰਡ ਸ਼ੁਰੂ ਤੋਂ।
ਇਹ ਮਤਲਬ ਸੰਤਾਲੀ ਤੋਂ ਪਹਿਲੇ ਬੜਾ ਪਿੰਡ ਸੀ। ਤੁਹਾਨੂੰ ਪਤਾ ਇਸ ਪਿੰਡ ਦੇ ਨਾਂ ਤੇ ਲਾਇਲਪੁਰ ਦੇ ਵਿੱਚ ਇੱਕ ਪਿੰਡ ਹੈਗਾ ਇਹ
ਚਾਚਾ ਗੁਲਜ਼ਾਰ ਦੇ ਮੱਥੇ ਲਵਾ
ਜੀ
sahowal, ਮੇਰੇ ਖਿਆਲ ਇੱਕ ਸੌ ਬੱਤੀ ਚੱਕ sahowal ਹੈਗਾ।
ਜੀ, ਉਹ ਉਹ ਲਾਇਲਪੁਰ ਦੇ ਵਿੱਚ ਵੀ
ਹਾਂਜੀ ਹਾਂਜੀ,
ਆਏ ਗੁਲਜ਼ਾਰ ਬੁੱਢੇ ਤੇ ਮੱਥੇ
ਹੈ ਇੱਕ ਸੌ ਜੀ।
ਚਲਿਏ। ਪਹਿਲੇ ਸਾਨੂੰ ਪਹਿਲੇ ਉਹ ਵਿਖਾਓ।
ਤੇ ਤੁਹਾਨੂੰ ਉਹ ਵਿਖਾਈਏ ਤਾਂ ਫਿਰ ਤੁਹਾਨੂੰ ਉਹ ਜਿਹੜਾ ਪੁਰਾਣਾ ਇੱਕ ਬੰਦਾ ਜਿਹੜਾ ਨਾ ਉਹਦੇ ਮੱਥੇ ਤੁਹਾਨੂੰ।
ਗੁਲਜ਼ਾਰ ਬੁੱਢੇ
ਪਤਾ ਨਹੀਂ ਅਸੀਂ ਗੱਡੀ ਕਿੱਥੇ ਖਿਲਾਰੀ ਭਾਜੀ,
ਗੱਡੀ ਗੱਡੀ ਪਤਾ ਨਹੀਂ ਗੱਡੀ ਪਤਾ ਨਹੀਂ ਕਿੱਦਾਂ ਲੱਭਣੀ ਹੈ, ਪਰ ਸਹੀ ਗੱਲ ਆ,
ਐਡਾ ਵੱਡਾ ਪਿੰਡ ਯਾਰ, ਮੈਨੂੰ ਲੱਗਦਾ।
ਇੰਨੀਆਂ ਗਲੀਆਂ ਦੇ ਵਿੱਚੋਂ ਆਪਾਂ ਫਿਰ ਲਿਆ, ਹੁਣ ਪਤਾ ਨਹੀਂ ਲੱਗਣਾ ਵੀ ਗੱਡੀ ਕਿੱਥੇ ਹੈ।
ਹਾਂਜੀ,
ਪੁਆਇੰਟ ਦੇ ਵਿੱਚ ਆਏ ਹੋ, ਮੇਨ ਮੇਨ ਪੁਆਇੰਟ ਦੇ ਵਿੱਚ
ਮੈਂ ਵੀ ਇਹੀ ਸੋਚ ਰਿਹਾ ਸੀ।
ਤੁਹਾਡੇ ਚੋਂ ਕਿਸੇ ਨੂੰ ਪਤਾ ਸਾਡੀ ਗੱਡੀ ਕਿੱਥੇ ਆ? ਚੱਲ ਫਿਰ ਪੁੱਤ ਲੈ ਕੇ ਜਾਣਾ ਸਾਨੂੰ, ਠੀਕ ਹੈ?
ਪਤਾ ਵਾ?
ਉਹ ਪਿੱਛੇ ਨਾਮ ਜਪੀ ਜਾਂਦੇ ਉਦੋਂ ਦਾ। ਉਹ ਕਹਿ ਤਾ ਨਾ ਤੁਸੀਂ nishan singh australia ਚੈਨਲ, ਉਹ ਬਾਰ ਬਾਰ ਇੱਕੋ ਹੀ ਗੱਲ, ਇੱਕੋ ਹੀ ਆਵਾਜ਼ ਆਉਂਦੀ।
ਜ਼ਿਸ਼ਾਨ ਸਿੰਘ ਕਹਿੰਦਾ ਭੁੱਲ ਨਾ ਜਾਈਂ। ਬਜ਼ੁਰਗੋ, ਨਾਂ ਕੀ ਤੁਹਾਡਾ?
ਮੇਰਾ ਨਾਂ ਸੂਬੇਦਾਰ ਮੇਜਰ ਫਜ਼ਲ ਮੀਰਾਂ।
ਸੂਬੇਦਾਰ ਮੇਜਰ, ਠੀਕ ਹੈ।
ਨੰਬਰਦਾਰ।
ਅੱਛਾ, ਸੂਬੇਦਾਰ ਵੀ, ਮੇਜਰ ਵੀ, ਨੰਬਰਦਾਰ ਵੀ।
ਹਾਂ, ਨੰਬਰਦਾਰ।
ਤੇ ਨਾਮ ਕੀ ਹੈ?
ਮੇਰਾ ਫਜ਼ਲ ਮੀਰਾਂ।
ਅੱਛਾ, ਫਜ਼ਲ ਮੀਰਾ।
ਗੁੱਜਰ ਬਰਾਜ ਦਾ ਮੇਰਾ ਤਅੱਲੁਕ ਹੈ। ਮੇਰਾ ਪਿੰਡ ਜਿਹੜਾ ਨਾ, ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿੰਦੜ ਹੈ।
ਜਿੰਦੜ।
ਜਿੰਦੜ।
ਤੁਹਾਡਾ ਜਨਮ ਉੱਥੇ ਹੋਇਆ ਹੈ?
ਹਾਂਜੀ, ਮੈਂ ਉੱਥੇ।
ਜਦੋਂ ਆਏ ਸੀ ਕਿੰਨੀ ਉਮਰ ਸੀ?
ਦਾ ਮੈਂ ਵਾਂ।
ਤਰਤਾਲੀ ਦੇ?
ਤਰਤਾਲੀ ਪਤਾ।
ਚਾਰ ਪੰਜ ਸਾਲ ਸੀ।
ਹਾਂਜੀ।
ਅੱਛਾ, ਇੱਥੇ ਸਾਹੋਵਾਲੇ ਦੇ ਵਿੱਚ ਕਿੰਨੇ ਕੁ ਗੁਰਦੁਆਰੇ ਸੀਗੇ?
ਆਹ ਮੰਦਰ ਸੀ, ਢਾਹ ਗਿਆ।
ਅੱਛਾ।
ਇੱਕ ਜੋਗੀ ਦੁਆਰਾ ਖੂਹ ਸੀ, ਉੱਥੇ ਬੜਾ ਇੱਕ ਆਮ ਤੁਹਾਡਾ ਜਲਸਾ ਹੁੰਦਾ ਸੀ।
ਅੱਛਾ, ਠੀਕ ਹੈ।
ਤਮਾਹ ਹੁੰਦਾ ਸੀ।
ਤੇ ਗੁਰਦੁਆਰਾ ਕਿੱਥੇ ਸੀਗਾ?
ਤੇ ਹੋਰ ਆ ਮੰਦਰ ਨਿੱਕੇ ਨਿੱਕੇ ਹੈ ਨੇ ਬਸ।
ਅੱਛਾ ਅੱਛਾ।
ਹਾਂ, ਇੱਕ ਮਾਂ ਬੜਾ ਹੈ।
ਮਾਂ ਵਰਗਾ ਮੈਂ ਲੈ ਕੇ ਗਿਆ।
ਉਹੀ ਉਹ ਲੈ ਕੇ ਗਏ ਸੀ, ਠੀਕ।
ਹਾਂ, ਤੇ ਉਹ ਜੋਗੀ ਦੁਆਰਾ ਜਿਹੜਾ
ਇੱਕ ਨਾਲ ਅੱਗੇ ਚੌਧਰੀ ਮੁਹੰਮਦ ਨਸੀਬ ਦਾ ਘਰ ਹੈ, ਉਹਦੇ ਲਾਗੇ ਆਫਤਾਬ ਦਾ ਜਿਹੜਾ ਨਾ, ਉਹ ਵੀ ਉਹਨਾਂ ਦਾ।
ਇੱਕ ਜਗ੍ਹਾ ਤੇ ਤੁਸੀਂ ਦੱਸ ਰਹੇ ਸੀ ਕਿ ਸੱਤਰ ਕਮਰੇ ਆ, ਉਹ ਜਗ੍ਹਾ ਹੁਣ ਢਹਿ ਰਹੀ।
ਉਹ ਉਹ ਜੀ ਉਹ ਚੌਧਰੀ ਨਸੀਬ ਦੇ ਉਹ ਢਹਿ ਗਈ ਹੈ ਜਗ੍ਹਾ ਜੀ।
ਢਹਿ ਗਈ ਹੈ।
ਉਹ ਤੇ ਹੁਣ ਲੋਕਾਂ ਨੇ ਰਿਹਾਇਸ਼ ਜੀ ਕਰ ਲਈ, ਉਹ ਬਹੁਤ ਪੁਰਾਣੀ ਇਮਾਰਤ ਸੀ ਜੀ।
ਤੁਹਾਨੂੰ ਪਤਾ ਤੁਹਾਡੇ ਪਿੰਡ ਦੇ ਲਾਗੇ ਕਿਹੜੇ ਕਿਹੜੇ ਪਿੰਡ ਸੀਗੇ?
ਕਿਹੜੇ ਉੱਥੇ?
ਹਾਂ।
ਉੱਥੇ ਕਾਹਨੂੰਵਾਨ ਸੀ।
ਅੱਛਾ।
ਕਾਦੀਆਂ ਨਹੀਂ ਸੀ ਲਾਗੇ ਪਰਾਂ, ਇਸ ਤਰ੍ਹਾਂ ਦਾ ਪਿੰਡ ਨੇ।
ਠੀਕ।
ਉਹ ਸੂਰਜ ਡੁੱਬਣ ਲੱਗਾ ਤੇ ਇੱਧਰ ਹੀ ਪਿੰਡ ਆ ਲਹਿੰਦੇ ਵੱਲ ਆ। ਆਪਣੇ ਨਾਲ ਫੌਜਾਂ। ਤੁਹਾਡਾ ਰੋਜ਼ਾ ਖੁੱਲਣ ਦਾ ਟਾਈਮ ਨਹੀਂ ਹੋਇਆ ਅਜੇ? ਕਿੰਨੇ ਕਿੰਨੇ ਰੋਜ਼ਾ ਰੱਖਿਆ ਤੁਹਾਡੇ ਚੋਂ ਸਾਰਿਆਂ? ਤੇ ਕਿੰਨੇ ਵਜੇ ਖੋਲਣਾ ਹੈ? ਛੇ ਵਜੇ ਤੇ ਛੇ ਪੰਜ ਤੇ ਤੇ ਛੇ ਵੱਜਣ ਚ ਪੰਜ ਮਿੰਟ ਰਹਿ ਗਏ ਆ। ਤੇ ਤੁਸੀਂ ਤੇ ਸਵੇਰ ਦਾ ਕੋਈ ਖਾਦਾ ਨਹੀਂ, ਘਰ ਨੂੰ ਜਾਓ, ਜਾ ਕੇ ਕੁਝ ਖਾ ਲਓ ਕਿ ਬਾਅਦ ਚ ਖੋਲਣਾ ਹੈ ਹੁਣ? ਕਹਿੰਦੇ ਖੋ- ਬਾਅਦ ਚ ਖਾ ਲਾਂਗੇ। ਹੈ ਆ ਹੁੰਦਾ ਪਿਆਰ, ਐਕਸਾਈਟਮੈਂਟ ਬਚਪਨ ਦੀ।
ਇਹ ਇੱਥੇ ਜੀ ਇਹ ਖੂਹੀ ਸੀ ਜੀ।
ਅੱਛਾ।
ਤੇ ਇੱਥੋਂ ਜਿਹੜਾ ਸੀ ਨਾ ਇਹ- ਇਹ ਇੱਥੇ ਕਰਕੇ ਜੀ ਉਹ ਸੀ ਤੁਹਾਡੇ ਨਹਾਉਣ ਵਾਲੇ ਹੌਦੀਆਂ ਜਿਹੜੀਆਂ ਹੁੰਦੀਆਂ ਨੇ।
ਅੱਛਾ, ਅੱਛਾ।
ਉਸ ਤੋਂ ਬਾਅਦ ਇਹ ਜਗ੍ਹਾ ਜਿਹੜੀ ਏ, ਇਹ ਮਸਾਦ ਸੀ।
ਸਮਾਧ।
ਸਮਾਧ। ਉਹ ਯਾਨੀ ਇੱਕ ਇਹ ਜਦੋਂ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ ਨਾ, ਤੇ ਉਸ ਤੋਂ ਬਾਅਦ ਫਿਰ ਕੁਝ ਪਹਿਲੇ ਵੀ ਉਹ ਨਾਸਕ ਨਾਕਸ ਹੀ ਹੋ ਗਿਆ ਸੀ ਕੰਮ।
ਇਹ ਕਦੋਂ ਕੋ ਢੱਠੇ ਆ? ਹਾਂ ਹਾਂ ਨਾਕਸ ਹੋ ਗਿਆ।
ਜੀ, ਨਾਕਸ ਹੋ ਗਿਆ ਸੀ। ਉਸ ਤੋਂ ਬਾਅਦ ਫਿਰ ਜਿਹੜਾ ਨਾ ਸਰਦਾਰ ਜੀ, ਉਹ ਫਿਰ ਕੁਝ ਮੁਸਲਮਾਨਾਂ ਨੂੰ ਗੁੱਸਾ ਆਇਆ ਕਿ ਸਾਡੀ ਬਾਬਰੀ ਮਸਜਿਦ ਸ਼ਹੀਦ ਕੀਤੀ ਹੈ। ਇਹ ਉਹ ਜਗ੍ਹਾ ਜੀ ਜਿੱਥੇ ਤੁਹਾਡੀ ਮਸਾਦ ਸੀ।
ਅੱਛਾ। ਇਹ ਫਿਰ ਅ, ਔਕਾਫ ਦੀ ਪ੍ਰਾਪਰਟੀ ਹੋਣੀ ਸਾਰੀ?
ਨ- ਨਹੀਂ, ਉੱਪਰ ਉਹ ਤੋਂ ਪ੍ਰਾਈਵੇਟ ਹੀ ਸੀ। ਇਹ ਇਸ ਜਗ੍ਹਾ ਤੇ ਜੀ ਹੈ ਜਿੱਥੇ ਹੁਣ ਤੁਸੀਂ ਇਸ ਟਾਈਮ ਮੌਜੂਦ ਹੋ। ਇਹ ਜੇ ਵੀ ਆਹ ਦੇਖੋ ਥੱਲੇ ਇੱਟਾਂ।
ਹਾਂ, ਬਿਲਕੁਲ ਬਿਲਕੁਲ।
ਇੱਥੇ
ਜਦੋਂ ਖੋਦਿਆ ਜਾਏ ਇਹ ਤਾਂ ਚਲੋ ਪੁੱਤਰ ਸਾਈਡ ਤੇ ਉਹ
ਆ ਜ਼ਮੀਨ ਚ ਇੱਟਾਂ ਵੀ ਦਿਖਾ ਰਹੇ ਵੀਰ ਵੀ ਇੱਥੇ।
ਜੀ, ਇੱਟਾਂ ਵੀ ਦਿਖਾ ਰਹੇ ਨੇ। ਇਹ ਉਹ ਜਗ੍ਹਾ ਜੀ ਜਿੱਥੇ ਸੀ ਤੇ ਇੱਥੇ ਸੀ ਜੀ ਨਹਾਉਣ ਵਾਲਾ ਕੰਮ।
ਅੱਛਾ ਜੀ। ਅੱਛਾ, ਇੱਧਰ ਸੀ ਨਹਾਉਣ ਵਾਲਾ ਕੰਮ?
ਨਹਾਉਣ ਵਾਲਾ ਕੰਮ ਜੀ ਇਹ ਸੀ, ਖੂਹੀ ਉਹ ਸੀ।
ਉਧਰ ਖੂਹੀ ਸੀ।
ਜੀ, ਅਸੀਂ ਜੀ ਮਾਸ਼ਾਅੱਲਾ ਹੋਸ਼ ਦੇ ਵਿੱਚ ਨਹਾਤੇ ਆ।
ਖੂਹੀ ਪੱਕੀ ਸੀਗੀ?
ਖੂਹੀ ਪੱਕੀ ਸੀ ਜੀ।
ਤੇ ਜਿਹੜਾ ਨਹਾਉਣ ਵਾਲਾ ਸੀ ਉਹ ਵੀ ਪੱਕਾ ਸੀ?
ਉਹ ਵੀ ਪੱਕੇ ਹਨ। ਉੱਥੋਂ ਗੋਕੇ ਭਰ ਕੇ ਪਾਣੀ ਦੇ ਤੇ ਇੱਥੇ ਲਿਆ ਕੇ ਲੁੱਦਣੇ ਜੀ।
ਤੇ ਸਮਾਧ ਕਿੰਨੀ ਕੁ ਵੱਡੀ ਸੀ ਉਹ?
ਮਸਾਦ ਬਹੁਤ ਵੱਡੀ ਸੀ।
ਪਾਣੀ ਤੋਂ ਕਿੰਨੀ ਕੁ ਦੂਰ ਸੀ?
ਪਾਣੀ ਤੋਂ ਉਹ- ਉੱਥੋਂ ਉਹ ਉੱਥੇ ਕਰਕੇ ਸੀ ਜੀ ਮਸਾਦ ਇਹ।
ਹਾਂਜੀ।
ਮਸਾਦ ਉਹ ਨਹਾਉਣ ਵਾਲਾ ਤੁਹਾਡਾ ਸਿਸਟਮ ਆ ਤੇ ਇੱਥੇ ਸੀ ਉਹ ਸਿਸਟਮ ਜੀ।
ਹਾਂ ਭਾਜੀ, ਮੈਨੂੰ ਇਹ ਥਾਂ ਅਸਲ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਲੱਗਦਾ। ਭਾਈ ਧੰਨਾ ਸਿੰਘ ਜੀ ਕਹਿੰਦੇ ਹਨ ਕਿ ਪਿੰਡ ਤੋਂ ਦੋ ਫਰਲਾਂਗ ਚੜ੍ਹਦੇ ਵਾਲੇ ਪਾਸੇ।
ਪਹਿਲੀ ਪਾਤਸ਼ਾਹੀ।
ਹਾਂਜੀ।
ਹੂੰ ਬਿਲਕੁਲ ਜੀ, ਉਹ ਵੇਖੋ ਸੂਰਜ ਸਾਹਮਣੇ ਡੁੱਬ ਰਿਹਾ ਤੇ ਚੜ੍ਹਦਾ ਪਾਸਾ ਇਹੀ ਬਣਦਾ।
ਇਹ ਚੜ੍ਹਦੇ ਵਾਲੇ ਪਾਸੇ ਇਹੀ ਥਾਂ ਹੈ ਜਿੱਥੇ ਸਰੋਵਰ ਵੀ ਸੀ। ਹਾਂਜੀ, ਬਿਲਕੁਲ। ਔਰ ਇੱਥੋਂ ਇਹ ਪਤਾ ਲੱਗਦਾ ਕਿ ਜਿਹੜੀ ਆ ਅ, ਅੱਜ ਪਤਾ ਨਹੀਂ ਦਿਨ ਕਿੱਦਾਂ ਦਾ ਚੜ੍ਹਿਆ, ਜਿੱਥੇ ਜਿੱਥੇ ਵੀ ਜਾਂਦੇ ਆ ਉੱਥੇ ਹੀ ਬਸ ਖੇਤ ਹੀ ਹੁੰਦੇ ਆ।
ਹੂੰ ਹੂੰ ਹਾਂਜੀ।
ਸਾਰੀ ਖੂਹੀ ਸੀ ਤੇ ਖੂਹੀ ਦੇ ਥੱਲੇ ਸੀ ਇਹ ਨਾਲ ਟਾਹਲੀ ਸੀ। ਪਹਿਲੇ ਉਹ ਟਾਹਲੀ ਬਹੁਤ ਵੱਡੀ ਸੀ, ਉਹ ਫਿਰ ਹੁਣ ਕਟਾਈ ਕਰਕੇ ਤੇ ਫਿਰ ਉਹ ਅੱਗੋਂ ਨਵੇਂ ਸਿਰੇ ਉਹ ਪੈਦਾ ਹੋਈ ਹੈ ਜੀ।
ਅੱਛਾ ਅੱਛਾ।
ਨਹੀਂ ਤੇ ਇੱਥੇ ਪ- ਬਹੁਤ ਪੁਰਾਣੀ ਟਾਹਲੀ ਸੀ, ਯਾਨੀ ਕਿ ਇੱਕ ਜੱਫੇ 'ਚ ਵੀ ਨਹੀਂ ਸੀ ਆਉਣ ਵਾਲੀ ਜੀ।
ਹੂੰ
ਹੁੰਦਾ ਨਾ ਕਿ ਜੱਫੇ 'ਚ ਆ ਜੇ, ਪੁਰਾਣੀ ਟਾਹਲੀ ਸੀ।
ਇੱਥੇ ਪਿੱਪਲ ਅੰਬ ਦੇ ਦਰਖਤ ਹੋਰ ਵੀ ਹੈਗੇ ਸੀ?
ਇਹ ਆ ਜੀ, ਹੁਣ ਤੇ ਟਾ- ਟਾਹਲੀ ਛੋਟੀ ਹੈ, ਕਟਾਈ ਹੋ ਗਈ ਹੈ। ਕਾਲੀ ਟਾਹਲੀ ਸੀ ਕਿ ਪੂਰੇ ਇੱਕ ਜੱਫੇ 'ਚ ਨਹੀਂ ਸੀ।
ਤੇ ਹੋਰ ਕੋਈ ਪਿੱਪਲ ਵਗੈਰਾ ਵੀ ਹੈਗਾ ਸੀ, ਅੰਬ?
ਪਿੱਪਲ ਵੀ ਅ, ਪਿੱਪਲ ਹੈ ਸੀ, ਅੰਬ ਸਾਡੀ ਹੋਸ਼ ਤੋਂ ਪਹਿਲਾਂ ਹੋ ਸਕਦਾ ਹੁਣ। ਅੰਬ ਉਹ ਅੱਗੇ ਸਨ, ਅੰਬ ਉਹ ਅੱਗੇ ਸਨ, ਉਹ ਅੱਗੇ ਰਕਬਾ ਹੈ ਜੀ, ਉਹਦੇ ਵਿੱਚ ਉਹ ਬਾਗ ਸੀ ਅੰਬਾਂ ਦਾ।
ਠੀਕ ਹੈ।
ਫਿਰ ਇੱਥੋਂ ਦਾ ਜਗੀਰਦਾਰ ਹੈ ਚੌਧਰੀ ਰਫੀਕ ਅਲੀ, ਉਹ ਸਾਹਮਣੇ ਡੇਰਾ ਉਹਨਾਂ ਦਾ।
ਅੱਛਾ
ਤੇ ਇੱਕ ਸੌ ਤੇ ਅੱਠ ਕਿੱਲੇ ਰਕਬਾ ਹੈ ਜਿਹੜਾ ਉਹ ਚੌਧਰੀ ਸਾਹਿਬ ਦਾ। ਫਿਰ ਇਹ ਉਹ ਉਹਨਾਂ ਦੇ ਹਿੱਸੇ ਦੇ ਵਿੱਚ ਇਹ ਮਾਮਲਾਤ ਨੇ ਜੀ।
ਅੱਛਾ। ਵੇਲੇ ਜੀ ਅਸੀਂ ਖੜੇ ਹਾਂ sahowal ਪਿੰਡ ਦੇ ਵਿੱਚ, ਜ਼ਿਲ੍ਹਾ ਹੈ sialkot. ਅਸੀਂ ਸਵੇਰ ਦੇ ਹੀ ਗੁਰੂ ਨਾਨਕ ਦੇਵ ਜੀ ਦੇ ਜਾਂ ਜਿੰਨੇ ਕੁ ਲਹਿੰਦੇ ਪੰਜਾਬ ਦੇ ਵਿੱਚ ਸਾਡੇ ਵਿਛੜੇ ਹੋਏ ਅਸਥਾਨ ਨੇ, ਪਿੰਡਾਂ ਵਿੱਚ ਜਿਹੜੇ ਬਿਲਕੁਲ ਖਤਮ ਹੋ ਚੁੱਕੇ ਨੇ, ਉਹਨਾਂ ਨੂੰ ਲੱਭਦੇ ਲੱਭਦੇ ਪਹੁੰਚੇ ਸੀ sahowal. Sahowal ਵੀ ਦੋ ਨੇ, ਇੱਕ ਲਾਇਲਪੁਰ ਦੇ ਵਿੱਚ ਹੈਗਾ ਔਰ ਉੱਥੋਂ ਹੀ ਸ਼ਹੀਦ ਹੋਏ ਸਨ ਸਾਕਾ ਉੱਨੀ ਸੌ ਇੱਕੀ ਦੇ ਵਿੱਚ। ਪਰ ਜਿਹੜਾ ਅਸਲ sahowal ਹੈ, ਜਿਹੜਾ ਪੁਰਾਣਾ sahowal ਹੈ, ਉਹ ਹੈ sialkot ਦੇ ਵਿੱਚ, ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਹਨ ਇਸ ਪਿੰਡ ਨੂੰ। ਸੋ ਬਾਕੀ ਇਤਿਹਾਸ ਆਪਾਂ ਨਿਸ਼ਾਨ ਜੀ ਹੋਰਾਂ ਕੋਲ ਸੁਣਦੇ ਹਾਂ ਜੀ।
ਭਾਈ ਧੰਨਾ ਸਿੰਘ ਇੱਥੇ ਵੀਹ ਸਤੰਬਰ ਉੱਨੀ ਸੌ ਬੱਤੀ ਨੂੰ ਆਏ ਤੇ ਉਹ ਕਹਿੰਦੇ ਆ ਕਿ ਪਿੰਡ ਤੋਂ ਚੜ੍ਹਦੇ ਦੀ ਤੇ ਉੱਤਰ ਦੀ ਗੁੱਠ 'ਚ ਦੋ ਫਰਲਾਂਗ ਤੇ ਪਹਿਲੀ ਪਾਤਸ਼ਾਹੀ ਜੀ ਦਾ ਗੁਰਦੁਆਰਾ ਨਾਨਕਸਰ ਸਾਹਿਬ ਹੈ ਤੇ ਗੁਰਦੁਆਰੇ ਦੇ ਆਲੇ ਦੁਆਲੇ ਜਲ ਹੈ ਜੋ ਕਿ ਕੱਚਾ ਸਰੋਵਰ ਹੈ, ਛੋਟਾ ਜਿਹਾ ਗੁਰਦੁਆਰਾ ਹੈ ਤੇ ਦੋ ਦਰਖਤ ਪਿੱਪਲਾਂ ਦੇ ਖੜੇ ਹਨ, ਹੋਰ ਕਿੱਕਰਾਂ ਤੇ ਅੰਬ ਤੇ ਬੋਹੜ ਤੇ ਆਦਿਕ ਹਨ। ਆਪਾਂ ਹੁਣੇ ਇੱਥੇ ਵੇਖਿਆ ਸੀ ਇੱਥੇ ਸਰੋਵਰ ਕਿੱਥੇ। ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਆ, ਜਿਹੜੀ ਇੱਥੇ ਲਿਖੀ ਕਿ ਇੱਥੇ ਨਿਹੰਗ ਸਿੰਘਾਂ ਦਾ ਪਹਿਲਾਂ ਪਹਿਰਾ ਸੀ ਤੇ maharaja ranjeet singh ਇੱਕ ਵਾਰੀ ਇੱਥੇ ਆਉਣ ਡਿਆ ਸੀ ਲੰਘਦਾ ਜੰਮੂ ਨੂੰ, ਪਰ ਕਿਸੇ ਨੇ ਉਹਨਾਂ ਨੂੰ ਕਿਹਾ ਵੀ ਇੱਥੇ ਨਾ ਰੁਕੋ ਤੇ ਹੋਰ ਕਿਤੇ ਰੁਕ ਗਏ।
ਹਾਂਜੀ ਹਾਂਜੀ
ਨਿਹੰਗ ਸਿੰਘ ਉਹਨਾਂ ਨੂੰ ਮਿਲਣ ਗਿਆ maharaja ranjeet singh ਨੂੰ, ਪਰ ਉਹਨੇ ਕੀ ਕੀਤਾ, maharaja ranjeet singh ਨੇ ਸਿਰਫ ਪੰਜ ਰੁਪਏ ਦਿੱਤੇ ਤੇ ਕਿਹਾ ਮੈਂ ਵਾਪਸ ਆਉਂਦਿਆਂ ਆਵਾਂਗਾ, ਪਰ maharaja ranjeet singh ਕਦੇ ਵਾਪਸ ਨਹੀਂ ਆ ਸਕੇ। ਕਹਿੰਦੇ ਇਹੀ ਕਾਰਨ ਸੀ ਕਿ ਇਸ ਸਥਾਨ ਨੂੰ ਸ਼ਾਇਦ ਗ੍ਰਾਂਟ ਨਹੀਂ ਮਿਲ ਸਕੀ ਤੇ ਸਥਾਨ ਵਸ ਨਹੀਂ ਸਕਿਆ।
ਹਾਂ
ਇੱਕ ਗੱਲ ਹੋਰ ਜਿਹੜੀ ਹੈ ਨਾ ਭਾਜੀ ਇੱਥੇ ਨੋਟ ਕਰਨ ਵਾਲੀ ਆ ਕਿ ਇੱਥੇ ਗੁਰਦੁਆਰਾ ਸਾਹਿਬ ਜੀ ਦੇ ਲਾਗੇ ਇੱਕ ਮਹੰਤ ਨਰਾਇਣ ਦਾਸ ਦੀ ਸਮਾਧ ਸੀ, ਜਿਹੜੀ ਇਹ ਸਮਾਧ ਕਹਿੰਦੇ ਹੋ ਸਕਦਾ ਉਸੇ ਨਰਾਇਣ ਦਾਸ ਦੀ ਹੋਵੇ, ਇੱਥੇ ਸਮਾਧ ਸੀ।
ਹੂੰ ਠੀਕ ਹੈ। ਜਿੰਨਾ ਜਿਸ ਜਗ੍ਹਾ ਦੇ ਉੱਪਰ ਆਪਾਂ ਖੜੇ ਹਾਂ ਸਮਾਧ।
ਤੇ ਇਹ ਹੋ ਸਕਦਾ ਇਹ ਸਮਾਧ ਉਹਨਾਂ ਦੀ ਹੋਵੇ ਤੇ ਇੱਥੇ ਹੀ ਨਾਲ ਗੁਰਦੁਆਰਾ ਸਾਹਿਬ ਸੀਗਾ। ਤੇ ਇਹ ਜਾਣਕਾਰੀ ਭਾਈ ਧੰਨਾ ਸਿੰਘ ਜੀ ਨੂੰ ਜੇ ਆਪ ਜੀ ਜ਼ਿਆਦਾ ਡਿਟੇਲ 'ਚ ਪੜ੍ਹਨਾ ਚਾਹੁੰਦੇ, ਪੜ੍ਹ ਸਕਦੇ ਹੋ। ਪਰ ਮੁੱਕਦੀ ਗੱਲ ਇਹ ਹੈ ਕਿ ਅੱਜ sahowal ਪਿੰਡ ਤਾਂ ਬਹੁਤ ਵੱਡਾ ਹੈ, ਅਸੀਂ ਫਿਰ ਲਿਆ ਇੰਨਾ ਜ਼ਿਆਦਾ, ਪਰ ਹੁਣ ਅਸਥਾਨ ਇੱਥੇ ਕੋਈ ਨਹੀਂ ਹੈ, ਬਿਲਕੁਲ ਪੱਧਰੇ ਖੇਤ ਹੋ ਚੁੱਕੇ ਹਨ, ਸਭ ਸਮਾਪਤੀਆਂ ਹੋ ਗਈਆਂ ਹਨ।
ਜੀ ਬਿਲਕੁਲ, ਅਗਰ ਤੁਸੀਂ ਇਕਬਾਲ ਕੈਸਰ ਜੀ ਹੋਰਾਂ ਨੂੰ ਪੜ੍ਹਦੇ ਹੋ ਤੇ ਉਹਨਾਂ ਨੇ ਕੋਟ ਕੀਤਾ ਹੈ ਮੰਦਰ ਨੂੰ। ਮੰਦਰ ਵੀ ਹੁਣ ਡਿੱਗ ਗਿਆ ਹੈ। ਵੇਖੋ ਕਿੰਨੇ ਕਮਾਲ ਦੀ ਗੱਲ ਕਿ ਉਹਨਾਂ ਨੇ ਛੱਬੀ ਸਾਲ ਪਹਿਲੇ ਇਹ ਗੱਲ ਕਰਤੀ ਸੀ ਕਿ ਮੰਦਰ ਬਹੁਤ ਸੋਹਣਾ ਹੈ, ਮੰਦਰ ਦਾ ਨਾਮ ਗੁਰੂ ਨਾਨਕ ਮੰਦਰ ਹੈ, ਲੇਕਿਨ ਇਹ ਕਿੰਨੀ ਦੇਰ ਰਹੇਗਾ ਉਹ ਅਸੀਂ ਨਹੀਂ ਦੱਸ ਸਕਦੇ, ਜਾਂ ਸ਼ਾਇਦ ਬਹੁਤੀ ਦੇਰ ਨਾ ਰਵੇ। ਉਹੀ ਗੱਲ ਅੱਜ ਅਸੀਂ ਛੱਬੀ ਸਾਲ ਬਾਅਦ ਆਏ ਹਾਂ ਤੇ ਮੰਦਰ ਨਹੀਂ ਹੈਗਾ।
ਪਰ ਉਹ ਮੰਦਿਰ ਮੈਨੂੰ ਲੱਗਦਾ ਮਿਸ ਕੋਟ ਹੋਇਆ ਹੈ, ਕਿਉਂਕਿ ਉਹਦੀ ਜਿਹੜੀ ਸ਼ੇਪ ਫੋਟੋ 'ਚ ਐਗਜ਼ੈਕਟ ਮੰਦਿਰ ਦੀ ਹੈ, ਉਦਾਂ ਦੀ ਕਦੀ ਵੀ ਆਪਾਂ ਗੁਰਦੁਆਰਾ ਸਾਹਿਬ ਦੀ ਐਕਸਪੈਕਟ ਨਹੀਂ ਕਰ ਸਕਦੇ।
ਬਿਲਕੁਲ ਜੀ। ਆ ਵੇਖੋ ਹੁਣ ਇੱਥੇ ਤਿੰਨ ਚਾਰ ਚੀਜ਼ਾਂ ਆ ਜਾਂਦੀਆਂ। ਪਹਿਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਆਏ, ਫਿਰ ਛੇਵੇਂ ਪਾਤਸ਼ਾਹ ਜੀ ਦਾ ਜ਼ਿਕਰ ਮਿਲਦਾ ਹੈ, ਫਿਰ ਨਾਲ ਦੇ ਨਾਲ ਮਹੰਤ ਨਾਰਾਇਣ ਜੀ ਉਹਨਾਂ ਦਾ ਜ਼ਿਕਰ ਮਿਲਦਾ ਹੈ, maharaja ranjeet singh ਜੀ ਦਾ ਜ਼ਿਕਰ ਮਿਲਦਾ ਹੈ, ਇੱਕ ਮੰਦਰ ਦਾ ਜ਼ਿਕਰ ਮਿਲਦਾ ਹੈ, ਇੱਕ ਗੁਰਦੁਆਰਾ ਸ਼ਹਿਰ ਦੇ ਅੰਦਰ ਦਾ ਜ਼ਿਕਰ ਮਿਲਦਾ ਹੈ। ਸੋ ਬਹੁਤ ਜ਼ਿਆਦਾ ਇਤਿਹਾਸ ਇਹਦੇ ਵਿੱਚ ਇਸ ਸ਼ਹਿਰ ਦੇ ਲਾਗੇ ਲਾਗੇ ਸਾਨੂੰ ਮਿਲਦਾ ਹੈ। ਕਿਉਂਕਿ ਮੈਂ ਉਸ ਪਰਿਵਾਰ ਨੂੰ ਵੀ ਮਿਲਿਆ ਸੀ ਜਿਹੜੇ ਪਰਿਵਾਰ ਦੇ ਸ਼ਹੀਦ ਸਾਕਾ ਨਨਕਾਣਾ ਸਾਹਿਬ 'ਚ ਹੋਏ ਸੀ, ਉਹ ਵੀ sahowal ਦੇ ਸਨ, ਲੇਕਿਨ ਉਹ sahowal ਜਿਹੜਾ ਸੀ ਉਹ ਸੀ ਫੈ ਲਾਇਲਪੁਰ ਦੇ ਲਾਗੇ, ਲੇਕਿਨ ਉਹ ਲੋਕ ਇੱਥੋਂ ਉੱਠ ਕੇ ਗਏ ਸਨ। ਸੋ ਇੱਥੇ ਦੋ ਤਿੰਨ ਗੱਲਾਂ ਨੇ, ਜਾਂ ਤੇ ਸ਼ਹਿਰ ਦੇ ਵਿੱਚ ਕੋਈ ਬਜ਼ੁਰਗ ਬੰਦਾ ਹੋਵੇ ਤੇ ਇਹ ਸਾਰੀਆਂ ਜਿਹੜੀਆਂ ਕੁਐਸਚਨ ਮਾਰਕਸ ਨੇ ਉਹਨੂੰ ਮੇਬੀ ਖੋਲੇ, ਜਾਂ ਫਿਰ ਹੋ ਸਕਦਾ ਹੈ ਕਿ ਕੋਈ ਚੜ੍ਹਦੇ ਪਾਸੋਂ ਜਿਹੜਾ ਇੱਥੇ ਉੱਠ ਕੇ ਗਿਆ ਹੋਵੇ ਉਹਨੂੰ ਵੀ ਕੁਝ ਪਤਾ ਹੋਵੇ। ਸੋ ਜੇ ਕਿਸੇ ਨੂੰ ਕੁਝ ਪਤਾ ਹੁੰਦਾ ਹੈ, ਇਸ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਹੈ ਕਿ ਉਹ ਜ਼ਰੂਰ ਕਮੈਂਟ ਦੇ ਵਿੱਚ ਸਾਡੇ ਨਾਲ ਰਾਬਤਾ ਕਰ ਲਓ ਜਾਂ ਆਪਣੇ ਕਮੈਂਟ ਰਾਹੀਂ ਸਾਨੂੰ ਜ਼ਰੂਰ ਜੋ ਜੋ ਵੀ ਤੁਹਾਨੂੰ ਪਤਾ ਹੈ ਉਹ ਜ਼ਰੂਰ ਲਿਖ ਦਿਓ। ਸਾਰਿਆਂ ਦਾ ਬਹੁਤ ਸ਼ੁਕਰੀਆ। ਕਾਫੀ ਸ਼ਾਮ ਹੋ ਗਈ ਹੈ, ਆਪਾਂ ਹੁਣ ਚੱਲਦੇ ਹਾਂ ਕਿਉਂਕਿ ਹਾਂਜੀ, ਵੈਸੇ ਤੰਨਾ ਸਿੰਘ ਜੀ ਨੇ ਇਹ ਵੀ ਲਿਖਿਆ ਸੀ ਕਿ ਚੜ੍ਹਦੇ ਬੰਨੇ ਗੁਰਦੁਆਰਾ ਹੈ, ਇਹ ਚੜ੍ਹਦਾ ਬੰਨਾ ਹੀ ਹੈ ਔਰ ਸਾਹਮਣੇ ਸੂਰਜ ਗਰੂਬ ਹੋ ਚੁੱਕਿਆ ਹੈ।
ਆਪਾਂ ਸਮਾਪਤੀ ਕਰੀਏ ਤੇ ਚਾਲੇ ਪਾਈਏ। ਹਾਂਜੀ, ਠੀਕ ਹੈ।
ਸੋ ਪਿੰਡ ਵਾਲਿਆਂ ਦਾ ਬਹੁਤ ਸ਼ੁਕਰੀਆ।
ਇਹਨਾਂ ਸਾਰਿਆਂ ਨੇ ਰੋਜ਼ਾ ਵੀ ਖੋਲਣਾ ਹੈ ਤੇ ਰੋਜ਼ੇ ਦਾ ਟਾਈਮ ਹੋ ਗਿਆ ਖੋਲਣ ਦਾ, ਤੇ
ਹਾਂਜੀ, ਆ ਦੋ ਤਿੰਨ ਬੰਦੇ ਤੇ ਕਹਿੰਦੇ ਤਾਂ ਸਾਡੇ ਨਾਲ ਖੋਲੋ।
ਨਹੀਂ ਨਹੀਂ, ਤੁਹਾਨੂੰ ਅੱਜ ਜਾਣ ਵੀ ਨਹੀਂ ਆਹ ਦੇਣਾ, ਇਹ ਨਾਲ ਘਰ ਏ, ਖਾਣਾ
<laughs> ਕੋਈ ਗੱਲ ਨਹੀਂ, ਜਾਣ ਵੀ ਨਹੀਂ ਦੇਣਾ ਅੱਜ। ਹਾਂ,
ਨਹੀਂ ਜਾਣ ਦਿਓ।
ਸ਼ਾਨਾ ਖਵਾਵਾਂਗੇ। ਨਹੀਂ ਨਹੀਂ,
ਏਦਾਂ ਨਾ ਕਰ, ਅਸੀਂ
ਨਹੀਂ ਇਹ
ਇਸ ਤਰ੍ਹਾਂ ਨਹੀਂ।
ਅਜੇ ਦੋ ਘੰਟੇ ਦਾ ਸਫ਼ਰ ਹੈ ਸਾਡੇ।
ਇੰਨੇ ਚਿਰ ਬਾਅਦ ਇੰਨੇ ਚਿਰ ਬਾਅਦ
ਭਾਈ ਏ,
ਅੱਛਾ,
ਤੁਸੀਂ ਮਾ- ਮਾਸ਼ਾਅੱਲਾ ਮੁਲਾਕਾਤ ਹੋਈ ਹੈ, ਅਸੀਂ ਤਰਸਨੇ ਆ ਤੁਹਾਨੂੰ ਮੁਲਾਕਾਤ ਵੀ ਕਰਨ ਨਾਲ।
ਹਾਂ, ਚਾਚਾ ਜ਼ਾਦ ਭਾਈ ਏ।
ਇਹ ਨਜ਼ਦੀਕ ਹੀ ਘਰ ਹੈ, ਖਾਣੇ ਦਾ ਵੀ ਟਾਈਮ ਹੈ। ਠੀਕ ਹੈ।
ਚਲੋ ਜੀ, ਤੁਹਾਡਾ ਬਹੁਤ ਸ਼ੁਕਰੀਆ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ।
ਸਾਡੇ ਕੋਲ ਇਜਾਜ਼ਤ ਚਾਹੁੰਦੇ ਆ, ਇਹਨਾਂ ਨਾਲ ਅਸੀਂ ਨਿਬੇੜ ਲੈਂਦੇ ਆ।
ਠੀਕ ਹੈ ਜੀ ਫਿਰ ਚਲੋ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।